ਨਮਸਕਾਰ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਡਾਕਟਰ ਸਵਿਤਾ ਤੇ DDPunjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਹੁੰਦੇ ਨੇ ਐਕਸਪਰਟ ਮਹਿਮਾਨ। ਦੋਸਤੋ, ਕੀ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਸਰੀਰ ਦਾ ਸਾਇਲੈਂਟ ਹੀਰੋ ਕੌਣ ਹੈ? ਸਰੀਰ ਦਾ ਇੱਕ ਐਸਾ ਆਰਗਨ ਜੋ ਸਭ ਤੋਂ ਵੱਡਾ ਹੈ, ਰਾਈਟ ਸਾਈਡ ਤੇ ਸਿਚੁਏਟਡ ਹੈ ਔਰ ਰਾਈਟ ਸਾਈਡ ਤੇ ਸਿਚੁਏਟਡ ਹੋਣ ਦੇ ਨਾਲ ਨਾਲ ਸਰੀਰ ਦੇ ਵਿੱਚ ਬਲੱਡ ਸ਼ੂਗਰ ਲੈਵਲ, ਬੀਪੀ ਵਰਗੀਆਂ ਬਿਮਾਰੀਆਂ ਨੂੰ ਕੰਟਰੋਲ ਕਰਨ ਦਾ ਰਾਈਟ ਕੰਮ ਵੀ ਕਰਦਾ ਹੈ। ਪਰ ਜੇਕਰ ਦੋਸਤੋ ਅਸੀਂ ਆਪਣੀ ਡਾਈਟ ਹੀ ਗਲਤ ਲਵਾਂਗੇ, ਆਪਣਾ ਖਾਣ ਪਾਨ ਹੀ ਗਲਤ ਕਰ ਦਵਾਂਗੇ, ਤਾਂ ਫਿਰ ਇਹੀ ਜਿਹੜਾ ਰਾਈਟ ਆਰਗਨ ਹੈ ਇਹ ਵੀ ਬਹੁਤ ਕੁਝ ਸਰੀਰ ਦੇ ਵਿੱਚ ਰੋਂਗ ਕਰ ਸਕਦਾ ਹੈ। ਸੋ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਅੱਜ ਦੇ ਆਪਣੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ ਅਸੀਂ ਗੱਲ ਕਰਾਂਗੇ ਲਿਵਰ ਦੀ, ਲਿਵਰ ਨਾਲ ਸੰਬੰਧਿਤ ਬਿਮਾਰੀਆਂ ਦੀ, ਫੈਟੀ ਲਿਵਰ ਕੀ ਹੈ ਇਸ ਨੂੰ ਜਾਣਾਂਗੇ, ਕੀ ਇਸ ਦੇ ਸਿੰਪਟਮਸ ਰਹਿੰਦੇ ਨੇ, ਕੀ ਕਾਰਨ ਰਹਿੰਦੇ ਨੇ ਔਰ ਕਿਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਟਰੀਟ ਕਰ ਸਕਦੇ ਹਾਂ, ਇਸ ਦੇ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ। ਸੋ ਆਗਾਜ਼ ਕਰਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰ ਲੈਂਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਖਾਸ ਮਹਿਮਾਨ ਦਾ। ਅੱਜ ਸਾਡੇ ਨਾਲ ਮੌਜੂਦ ਨੇ ਆਯੁਰਵੈਦਿਕ ਐਕਸਪਰਟ ਡਾਕਟਰ ਅਰੁਣ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, ਨਮਸਕਾਰ ਸਵਿਤਾ ਮੈਡਮ।
ਡਾਕਟਰ ਸਾਹਿਬ, ਆਪਾਂ ਲਿਵਰ ਦੀ ਗੱਲ ਕਰਨੀ ਹੈ ਕਿਉਂਕਿ ਹੈ ਨਾ, ਸੋ ਕਿਸੇ ਵੀ ਆਰਗਨ ਦੀ ਜਦ ਸਾਨੂੰ ਇੰਪੋਰਟੈਂਸ ਪਤਾ ਹੋਵੇ ਤਾਂ ਮੈਨੂੰ ਲੱਗਦਾ ਅਸੀਂ ਜ਼ਿਆਦਾ ਅਵੇਅਰ ਰਹਿੰਦੇ ਹਾਂ।
ਜੀ। ਜੀ ਬਿਲਕੁਲ।
ਸੋ ਮੈਂ ਪਹਿਲਾਂ ਤੇ ਇਹ ਚਾਹਾਂਗੀ ਕਿ ਤੁਸੀਂ ਸਾਡੇ ਸਾਰੇ ਦਰਸ਼ਕਾਂ ਨਾਲ ਇਹ ਜ਼ਰੂਰ ਸਾਂਝਾ ਕਰੋ ਕਿ ਲਿਵਰ ਦੀ ਕੀ ਇੰਪੋਰਟੈਂਸ ਹੈ ਸਾਡੀ ਪੂਰੀ ਬਾਡੀ ਦੇ ਵਿੱਚ।
ਦੇਖੋ ਜੀ, ਲੀਵਰ ਸਾਡੇ ਬਾਡੀ ਦਾ ਸਭ ਤੋਂ ਮੇਨ ਆਰਗਨ ਹੈ ਐਂਡ ਸਭ ਤੋਂ ਵੱਡਾ ਆਰਗਨ ਹੈ। ਲੀਵਰ ਫੰਕਸ਼ਨ ਜੇ ਸਾਡੇ ਵਧੀਆ ਰਹਿਣ, ਸਾਡਾ ਮੈਟਾਬੋਲਿਜ਼ਮ ਵਧੀਆ ਰਹਿੰਦਾ ਹੈ, ਸਾਡਾ ਪਾਚਨ ਕਿਰਿਆ ਅੱਛੀ ਰਹਿੰਦੀ ਹੈ ਐਂਡ ਇਹਦੇ ਨਾਲ ਨਾਲ ਸਾਡੇ ਸਰੀਰ ਦੇ ਵਿੱਚ ਜਿੰਨੇ ਵੀ ਰੋਗ ਉਤਪੰਨ ਹੁੰਦੇ ਆ, ਉਹ ਜ਼ਿਆਦਾਤਰ ਲੀਵਰ ਦੀ ਖਰਾਬੀ ਕਰਕੇ ਹੀ ਉਤਪੰਨ ਹੁੰਦੇ ਆ। ਸੋ ਲੀਵਰ ਦਾ ਧਿਆਨ ਰੱਖਣਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਉਨਾ ਹੀ ਇੰਪੋਰਟੈਂਟ ਹੈ ਜਿੰਨਾ ਅਸੀਂ ਆਪਣੀ ਆਊਟਰ ਬਾਡੀ ਦਾ ਧਿਆਨ ਰੱਖਦੇ ਹਾਂ। ਮੀਨ ਟੂ ਸੇ ਆਪਾਂ ਮਸਲ ਬਣਾਉਂਦੇ ਆ, ਬਾਡੀ ਬਣਾਉਂਦੇ ਆ, ਡੋਲੇ ਸ਼ੋਲੇ ਬਣਾਉਂਦੇ ਆ, ਉਹ ਆਊਟਰ ਖੂਬਸੂਰਤੀ ਤਾਂ ਹਰ ਇੱਕ ਬੰਦੇ ਨੂੰ ਦਿਖਦੀ ਹੈ, ਲੇਕਿਨ ਜਦੋਂ ਤੱਕ ਸਾਡੀ ਅੰਦਰ ਦੀ ਖੂਬਸੂਰਤੀ, ਲੀਵਰ ਨਹੀਂ ਸਹੀ ਰਹੇਗਾ, ਤੇ ਉਦੋਂ ਤੱਕ ਬਾਹਰੀ ਖੂਬਸੂਰਤੀ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਲੀਵਰ ਦਾ ਬਹੁਤ ਜ਼ਿਆਦਾ ਇੰਪੋਰਟੈਂਸ ਰੋਲ ਹੈ ਆਯੁਰਵੇਦ ਦੇ ਵਿੱਚ ਤੇ ਲੀਵਰ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਚਾਹੀਦਾ ਹੈ ਸਾਨੂੰ।
ਰੱਖਣਾ ਚਾਹੀਦਾ। ਜੀ। ਡਾਕਟਰ ਸਾਹਿਬ, ਕੋਈ ਵੀ ਬਿਮਾਰੀ ਜਦੋਂ ਆਉਂਦੀ ਹੈ, ਕੁਝ ਨਾ ਕੁਝ ਅਲਾਰਮਿੰਗ ਸਿੰਪਟਮਸ ਜ਼ਰੂਰ ਦਿੰਦੀ ਹੈ। ਸੋ ਲਿਵਰ ਦੇ ਵਿੱਚ ਜਦੋਂ ਕੋਈ ਨਾ ਕੋਈ ਪ੍ਰੋਬਲਮ ਹੋਣੀ ਸ਼ੁਰੂ ਹੁੰਦੀ ਹੈ ਇੰਟਰਨਲ, ਸੋ ਕਿੱਦਾਂ ਦੇ ਸਿੰਪਟਮਸ ਨੇ ਜਿਸ ਦੇ ਨਾਲ ਇੱਕ ਆਮ ਇਨਸਾਨ ਸਮਝ ਸਕਦਾ ਹੈ ਕਿ ਲਿਵਰ ਦੇ ਵਿੱਚ ਕੋਈ ਨਾ ਕੋਈ ਦਿੱਕਤ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ?
ਦੇਖੋ, ਲੀਵਰ ਦਾ ਮੇਨ ਫੰਕਸ਼ਨ ਹੈ ਸਾਡਾ ਮੈਟਾਬੋਲਿਜ਼ਮ ਨੂੰ ਐਕਟੀਵੇਟ ਰੱਖਣਾ। ਸਾਡਾ ਉਹਦੇ ਵਿੱਚ ਪੇਟ ਦੇ ਵਿੱਚ ਭਾਰੀਪਨ ਰਹਿਣਾ ਸ਼ੁਰੂ ਹੋ ਜਾਂਦਾ ਹੈ, ਪੇਟ ਦੇ ਵਿੱਚ ਸਾਨੂੰ ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ। ਕਈ ਵੇਲੇ ਸਾਨੂੰ ਪੇਟ ਦੇ ਵਿੱਚ ਇੱਦਾਂ ਦੇ ਰੋਗ, ਪੇਟ ਦੇ ਵਿੱਚ ਰਾਈਟ ਸਾਈਡ ਤੇ, ਜਿੱਦਾਂ ਤੁਸੀਂ ਕਹਿੰਦੇ ਹੋ ਰਾਈਟ ਸਾਈਡ ਦੇ ਵਿੱਚ ਲੀਵਰ ਸਾਡਾ ਸਿਚੁਏਟ ਹੁੰਦਾ ਹੈ, ਤੇ ਰਾਈਟ ਸਾਈਡ ਦੇ ਵਿੱਚ ਸਾਨੂੰ ਕਈ ਵੇਲੇ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ। ਐਂਡ ਇਹਦੇ ਨਾਲ ਨਾਲ ਸਾਡੇ ਜਿਹੜਾ ਸਕਿਨ ਦੇ ਵਿੱਚ ਡਲਨੈਸ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਲੀਵਰ ਅਗਰ ਸਾਡਾ ਸਹੀ ਤਰੀਕੇ ਨਾਲ ਕੰਮ ਨਹੀਂ ਕਰੇਗਾ ਤਾਂ ਉਹਨੇ ਬਲੱਡ ਨੂੰ ਪਿਊਰੀਫਾਈ ਨਹੀਂ ਕਰਨਾ ਸਹੀ ਤਰੀਕੇ ਨਾਲ, ਜਿਹਦੇ ਨਾਲ ਸਾਡੇ ਸਕਿਨ ਦੇ ਜਿਹੜਾ ਨੂਰ ਹੈ ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਐਂਡ ਸਾਨੂੰ ਪੇਟ ਦੇ ਵਿੱਚ ਜਿੱਦਾਂ ਕਬਜ਼ ਦੇ ਸੰਬੰਧੀ ਕਈ ਸਾਰੇ ਰੋਗ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਨੇ। ਐਂਡ ਸਾਡਾ ਪੇਟ ਹਮੇਸ਼ਾ ਹੈਵੀਨੈਸ, ਜਿੱਦਾਂ ਨੂੰ ਅਸੀਂ ਕਹਿੰਦੇ ਹਾਂ ਬਲੋਟਿੰਗ ਹੋਣੀ, ਐਸਿਡਿਟੀ ਬਣਨੀ, ਜਾਂ ਪੇਟ ਦੇ ਵਿੱਚ ਜਲਨ ਹੋਣੀ, ਜਾਂ ਪੇਟ ਦੇ ਵਿੱਚ ਸਾਨੂੰ ਭੁੱਖ ਨਾ ਲੱਗਣਾ, ਬਾਰ-ਬਾਰ ਸਾਨੂੰ ਜਦੋਂ ਵੀ ਆਪਾਂ ਕੁਝ ਸਾਡੇ ਮੂਹਰੇ ਪਲੇਟ ਵੀ ਰੱਖ ਦਈਏ ਖਾਣ ਵਾਸਤੇ ਕੁਝ, ਤਾਂ ਸਾਨੂੰ ਇਹ ਲੱਗਣਾ ਕਿ ਸਾਡਾ ਪੇਟ ਤਾਂ ਵੈਸੇ ਹੀ ਪਹਿਲੇ ਫੁੱਲ ਹੈਗਾ, ਸਾਨੂੰ ਭੁੱਖ ਨਹੀਂ ਲੱਗ ਰਹੀ ਜ਼ਿਆਦਾ। ਇੱਦਾਂ ਦੇ ਮਤਲਬ ਇੰਡਾਈਜੈਸ਼ਨ ਸੰਬੰਧੀ ਸਾਨੂੰ ਕਈ ਰੋਗ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਆ।
ਜੀ। ਡਾਕਟਰ ਸਾਹਿਬ, ਆਪਾਂ ਕਿਉਂਕਿ ਫੈਟੀ ਲੀਵਰ ਦੇ ਬਾਰੇ ਵੀ ਅੱਜ ਮੇਨ ਗੱਲ ਕਰਨੀ ਹੈ। ਸੋ ਫੈਟੀ ਲੀਵਰ ਅਕਸਰ ਮੈਨੂੰ ਲੱਗਦਾ ਸਾਰਿਆਂ ਨੇ ਇਹ ਟਰਮ ਸੁਣੀ ਜ਼ਰੂਰ ਹੈ, ਬਟ ਐਗਜ਼ੈਕਟਲੀ ਬਾਡੀ ਦੇ ਵਿੱਚ ਇਸ ਤਰ੍ਹਾਂ ਦੇ ਕੀ ਚੇਂਜਸ ਇੰਟਰਨਲ ਹੁੰਦੇ ਨੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਨਾਓ ਇਹ ਫੈਟੀ ਲੀਵਰ ਦੀ ਪ੍ਰੋਬਲਮ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ?
ਦੇਖੋ, ਜਿਹੜਾ ਫੈਟੀ ਲੀਵਰ ਹੈ ਉਹ ਸਾਡੇ ਬਾਡੀ ਦੇ ਵਿੱਚ ਜਦੋਂ ਫੈਟ ਡਿਪੋਜ਼ਿਟ ਹੋਣੀ ਸ਼ੁਰੂ ਹੋ ਜਾਂਦੀ ਹੈ, fat in the sense fatty acids ਸਾਡੇ ਬਾਡੀ ਦੇ ਜਦੋਂ ਜ਼ਿਆਦਾ ਮਾਤਰਾ ਦੇ ਵਿੱਚ ਬਣਨੇ ਸ਼ੁਰੂ ਹੋ ਜਾਂਦੇ ਆ, ਤੇ ਉਹ ਫੈਟੀ ਐਸਿਡਸ ਜਿਹੜੇ ਨੇ ਸਾਡੇ ਲੀਵਰ ਦੇ ਉੱਤੇ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਅਸੀਂ ਫੈਟੀ ਲੀਵਰ ਕਹਿ ਦਿੰਦੇ ਆ। ਇਹ ਜ਼ਿਆਦਾਤਰ ਸਾਡਾ ਇਰਰੈਗੂਲਰ ਮੀਲ, ਆਪਾਂ ਸਹੀ ਟਾਈਮ ਤੇ ਖਾਣਾ ਨਹੀਂ ਖਾਂਦੇ ਆ, ਸਾਡਾ ਪੇਟ ਸਹੀ ਤਰੀਕੇ ਨਾਲ ਸਾਫ਼ ਨਹੀਂ ਹੁੰਦਾ, ਸਾਨੂੰ ਐਸਿਡਿਟੀ, ਬਲੋਟਿੰਗ ਦੇ ਸੰਬੰਧੀ ਰੋਗ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਆ, ਜਾਂ ਸਾਨੂੰ ਆਪਾਂ ਕਹਿ ਦਿੰਦੇ ਆ ਕਿ ਜਦੋਂ ਆਪਾਂ ਕੁਝ ਖਾਂਦੇ ਆ ਸਾਨੂੰ ਖੱਟੇ ਖੱਟੇ ਡਕਾਰ ਆਣੇ ਸ਼ੁਰੂ ਹੋ ਜਾਂਦੇ ਆ। ਇਹ ਸਾਰੇ ਅਰਲੀ ਸਾਈਨਸ ਨੇ। ਠੀਕ ਹੈ, ਜਦੋਂ ਪੇਸ਼ੈਂਟਸ ਨੂੰ ਇਦਾਂ ਦੇ ਸਾਈਨਸ ਦਿਖਦੇ ਪਏ ਨੇ ਤਾਂ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਉਸ ਚੀਜ਼ ਨੂੰ ਅਵੇਅਰ ਹੋ ਜਾਈਏ ਕਿ ਸਾਡਾ ਪੇਟ ਜਿਹੜਾ ਸਾਡਾ ਲੀਵਰ ਹੈ ਉਹ ਸਹੀ ਤਰੀਕੇ ਨਾਲ ਵਰਕ ਨਹੀਂ ਕਰ ਰਿਹਾ। ਉਸ ਚੀਜ਼ ਨੂੰ ਆਪਾਂ ਉਸ ਚੀਜ਼ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ, ਉਸ ਚੀਜ਼ ਦੇ ਉੱਤੇ ਸਾਨੂੰ ਕੁਝ ਪਰਹੇਜ਼ ਰੱਖਣੇ ਚਾਹੀਦੇ ਨੇ, ਸਾਨੂੰ ਖਾਣ ਪੀਣ ਸੁਧਾਰਨਾ ਚਾਹੀਦਾ ਹੈ ਤਾਂ ਕਿ ਸਾਡਾ ਜਿਹੜਾ ਉਹ ਫੰਕਸ਼ਨ ਹੈ ਵਧੀਆ ਤਰੀਕੇ ਨਾਲ ਕੰਮ ਕਰੇ।
ਜੀ। ਸੋ ਡਾਕਟਰ ਸਾਹਿਬ, ਇਹ ਸਾਰੇ ਤੁਸੀਂ ਉਹ ਦੱਸੇ ਸਿੰਪਟਮਸ ਜੋ ਸਾਨੂੰ ਨਜ਼ਰ ਆ ਸਕਦੇ ਨੇ।
ਜੀ ਜੀ ਜੀ
ਠੀਕ ਹੈ। ਸੋ ਡਾਕਟਰ ਸਾਹਿਬ, ਇਸ ਤੋਂ ਇਲਾਵਾ ਹੋਰ ਕੀ ਕਾਜ਼ਸ ਹੋ ਸਕਦੇ ਨੇ ਮੇਨ ਜੋ ਸਾਨੂੰ ਫੈਟੀ ਲੀਵਰ ਤੱਕ ਦੀ ਪ੍ਰੋਬਲਮ ਤੱਕ ਪਹੁੰਚਾਉਂਦੇ ਨੇ?
ਦੇਖੋ, ਅਗਰ ਸਾਡੇ ਬਾਡੀ ਦੇ ਵਿੱਚ ਮੋਟਾਪਾ ਜ਼ਿਆਦਾ ਹੈ, ਮੈਂ ਬਿਮਾਰੀਆਂ ਦੀ ਗੱਲ ਕਰਨ ਲੱਗਾ ਹੁਣ ਤੁਹਾਡੇ ਨਾਲ, ਸਾਡੇ ਬਾਡੀ ਦੇ ਵਿੱਚ ਮੋਟਾਪਾ ਜ਼ਿਆਦਾ ਹੈ, ਸਾਡੀ ਸ਼ੂਗਰ ਕੰਟਰੋਲ 'ਚ ਨਹੀਂ ਹੈਗੀ ਹੈ, ਸਾਨੂੰ ਬੀਪੀ ਵਰਗੇ ਸੰਬੰਧੀ ਰੋਗ ਉਤਪੰਨ ਹੋ ਸਕਦੇ ਨੇ, ਸਾਨੂੰ ਹਾਈ ਕੋਲੇਸਟ੍ਰੋਲ ਰਹਿ ਸਕਦਾ ਹੈ, ਸਾਨੂੰ ਹਾਰਟ ਦੀ ਪ੍ਰੋਬਲਮ ਰਹਿ ਸਕਦੀ ਹੈ। ਕਈ ਪੇਸ਼ੈਂਟਸ ਇੱਦਾਂ ਦੇ ਨੇ ਜਿਹੜੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਪੇਟ ਦੇ ਵਿੱਚ ਕਈਆਂ ਦੇ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ, ਪੇਟ ਦੇ ਵਿੱਚ ਫੁੱਲਣਾ ਸ਼ੁਰੂ ਹੋ ਜਾਂਦੀ ਹੈ ਪੇਟ, ਜਿੱਦਾਂ ਕਈਆਂ ਦਾ ਨਾਰਮਲ ਪੇਟ ਹੈ, ਕਈਆਂ ਦਾ ਬਹੁਤ ਜ਼ਿਆਦਾ ਪੇਟ ਬਾਹਰ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਅਰਲੀ ਮਤਲਬ ਆਪਾਂ ਕਹਿ ਦਈਏ ਕਿ ਡਿਜ਼ੀਜ਼ਸ ਨੇ ਜਿਹੜੇ ਫੈਟੀ ਲੀਵਰ ਹੋਣ ਦੇ ਨਾਲ ਨਾਲ ਉਹਨਾਂ ਨੂੰ ਇਹ ਵਾਲੀ ਪ੍ਰੋਬਲਮਸ ਵੀ ਨਾਲ ਦੀ ਨਾਲ ਹੋ ਸਕਦੀ ਹੈ। ਜੇ ਉਹ ਪੇਸ਼ੈਂਟਸ ਉਹਨਾਂ ਚੀਜ਼ਾਂ ਨੂੰ ਨਾ ਸੁਧਾਰੇ, ਨਾ ਸਮਝੇ, ਤੇ ਉਹ ਇਹਨਾਂ ਬਿਮਾਰੀਆਂ ਦੇ ਨਾਲ ਵੀ ਆਪਣੇ ਆਪ ਨੂੰ ਨਾਲ ਚਲਾ ਸਕਦਾ ਹੈ, ਠੀਕ ਹੈ, ਜਿਹਦੇ ਨਾਲ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਈ ਸਾਰੀ ਕੰਪਲਿਕੇਸ਼ਨਸ ਦਾ ਸਾਹਮਣਾ ਕਰਨਾ ਪਏਗਾ।
ਕਰਨਾ ਪਏਗਾ। ਡਾਕਟਰ ਸਾਹਿਬ, ਅਕਸਰ ਇਹ ਸੁਣਨ ਨੂੰ ਮਿਲਦਾ ਹੈ ਕਿ ਜਿਹੜੇ ਡਰਿੰਕ ਜ਼ਿਆਦਾ ਕਰਦੇ ਨੇ, ਅਲਕੋਹਲਿਕ ਦੇ ਉੱਤੇ ਡਿਪੈਂਡੈਂਟ ਨੇ, ਉਹਨਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਸੋ ਆਪਾਂ ਉਹ ਪੇਸ਼ੈਂਟ ਜਿਹੜੇ ਜ਼ਿਆਦਾ ਅਲਕੋਹਲ ਨੂੰ ਕੰਜ਼ਿਊਮ ਕਰਦੇ ਨੇ ਜਾਂ ਘੱਟ ਕਰਦੇ ਨੇ, ਕਿੱਦਾਂ ਆਪਾਂ ਇਸ ਚੀਜ਼ ਨੂੰ ਡਿਫਰੈਂਸ਼ੀਏਟ ਕਰ ਸਕਦੇ ਹਾਂ?
ਬਹੁਤ ਹੀ ਅੱਛਾ ਕੁਐਸਚਨ ਹੈ ਤੁਹਾਡਾ, ਕਿਉਂਕਿ ਅਲਕੋਹਲ ਤਾਂ ਦੇਖੋ ਸਾਡੇ ਪੰਜਾਬ ਦੀ ਸ਼ਾਨ ਹੈ। ਲੋਕੀ ਮੰਨਦੇ ਨੇ ਕਿ ਅਲਕੋਹਲ ਆਪਾਂ ਪੀਵਾਂਗੇ ਤਾਂ ਆਪਾਂ ਤਗੜੇ ਰਵਾਂਗੇ, ਹਨਾ? ਲੇਕਿਨ ਉਹਦੇ ਪਿੱਛੇ ਦੇ ਜਿਹੜੇ ਹਿਡਨ ਸੀਕ੍ਰੇਟਸ ਨੇ, ਅਲਕੋਹਲ ਹੋ ਗਿਆ ਜਾਂ ਆਪਾਂ ਸਮੋਕਿੰਗ ਕਰਦੇ ਆ, ਇਹ ਸਾਡੇ ਲੀਵਰ ਨੂੰ ਖਰਾਬ ਕਰਦੇ ਨੇ। ਦੂਸਰੇ ਨੰਬਰ ਤੇ ਡਾਈਟ ਦੀ ਗੱਲ ਕਰੀਏ ਤਾਂ ਡਾਈਟ ਦੇ ਵਿੱਚ ਆਪਾਂ ਜਦੋਂ ਵੀ ਦਾਰੂ ਪੀਂਦੇ ਆ ਤੇ ਆਪਾਂ ਤਲਿਆ ਹੋਇਆ ਖਾਂਦੇ ਆ, ਪ੍ਰੀਜ਼ਰਵੇਟਿਵ ਫੂਡਸ ਖਾਂਦੇ ਆ, ਪੀਜ਼ਾ ਖਾਂਦੇ ਆ, ਬਰਗਰ ਖਾਂਦੇ ਆ, ਸੈਂਡਵਿਚ ਖਾਂਦੇ ਆ, ਜਾਂ ਆਪਾਂ ਡੱਬੇ ਬੰਦ ਚੀਜ਼ਾਂ ਜ਼ਿਆਦਾ ਖਾਂਦੇ ਆ, ਸ਼ੂਗਰ ਦਾ ਇਨਟੇਕ ਜ਼ਿਆਦਾ ਕਰਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪ੍ਰੀਜ਼ਰਵੇਟਿਵ ਫੂਡਸ ਦੇ ਵਿੱਚ ਆਉਂਦੀਆਂ ਨੇ, ਜਿਹੜੇ ਸਾਡੇ ਆਲਰੇਡੀ ਬਾਡੀ ਦੇ ਵਿੱਚ ਫੈਟ ਡਿਪੋਜ਼ਿਟ ਜੇ ਲੀਵਰ ਦੇ ਉੱਤੇ ਜ਼ਿਆਦਾ ਹੋਏਗਾ ਤੇ ਇਹਨਾਂ ਨੇ ਵੀ ਫੈਟ ਡਿਪੋਜ਼ਿਟਸ ਜ਼ਿਆਦਾ ਕਰਨੀ ਆ। ਈਵਨ ਇਹਨਾਂ ਨੇ ਸਾਡੇ ਲੀਵਰ ਨੂੰ ਡੀਟੌਕਸ ਨਹੀਂ ਕਰਨਾ, ਇਹਨਾਂ ਨੇ ਸਾਡੇ ਲੀਵਰ ਦੇ ਉੱਤੇ ਹੋਰ ਲੇਅਰ ਦੇ ਉੱਤੇ ਲੇਅਰ ਬਣਾ ਕੇ ਉਹਨਾਂ ਨੂੰ, ਉਹਨਾਂ ਦੇ ਮੈਟਾਬੋਲਿਕ ਫੰਕਸ਼ਨ ਨੂੰ ਡਿਸਟਰਬ ਕਰਨਾ ਹੈ, ਜਿਹਦੇ ਨਾਲ ਸਾਡਾ ਜਿਹੜਾ ਪਿੱਤ ਹੈਗਾ, ਜਿਹਨੂੰ ਅਸੀਂ ਲੀਵਰ ਕਹਿੰਦੇ ਆ, ਲੀਵਰ ਜਿਹੜਾ ਆ ਡਾਈਜੈਸ਼ਨ ਫਾਇਰ ਦਾ ਕੰਮ ਕਰਦਾ ਹੈ, ਜਿਹੜਾ ਸਾਡੇ ਫੂਡ ਨੂੰ ਡਾਈਜੈਸਟ ਕਰਾਉਣ ਦੇ ਵਿੱਚ ਹੈਲਪ ਕਰਦਾ ਹੈ। ਜਦੋਂ ਸਾਡਾ ਲੀਵਰ ਫੰਕਸ਼ਨ ਵਧੀਆ ਤਰੀਕੇ ਨਾਲ ਕੰਮ ਨਾ ਕਰੇਗਾ ਤਾਂ ਜਿਹੜੀ ਸਾਡੀ ਪੇਟ ਦੀ ਅੱਗ ਹੈਗੀ, ਜਿਹਨੂੰ ਅਸੀਂ ਅਗਨੀ ਕਹਿੰਦੇ ਆ, ਉਹ ਸਾਡੀ ਹੌਲੀ ਹੌਲੀ ਬੁਝਣੀ ਸ਼ੁਰੂ ਹੋ ਜਾਏਗੀ, ਜਿਹਦੇ ਨਾਲ ਸਾਨੂੰ ਇੰਡਾਈਜੈਸ਼ਨ ਵਰਗੇ ਸਿੰਪਟਮਸ ਦੇਖਣ ਨੂੰ ਮਿਲਦੇ ਨੇ ਤੇ ਆਉਣ ਵਾਲੇ ਪ੍ਰੋਬਲਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਲੀਵਰ, ਫੈਟੀ ਲੀਵਰ ਜਾਂ ਆਪਾਂ ਕਹਿ ਦਈਏ ਕਿ ਉਹਦੇ ਹੋਰ ਕਈ ਤਰ੍ਹਾਂ ਦੀਆਂ ਰੋਗਾਂ ਦੇ ਨਾਲ ਉਹਨਾਂ ਨੂੰ ਜੂਝਣਾ ਪੈ ਸਕਦਾ ਹੈ।
ਜੀ ਡਾਕਟਰ ਸਾਹਿਬ, ਇੱਕ ਕਾਲ ਦਾ ਸਮੇਂ ਹੋ ਗਿਆ, ਕਾਲਰ ਦੇ ਨਾਲ ਗੱਲ ਕਰਦੇ ਹਾਂ। ਹੈਲੋ।
ਮੈਡਮ ਜੀ, ਮੈਂ ਮਤਲਬ ਸ਼ਾਹਕੋਟ ਤੋਂ ਬੋਲਦਾ, ਜਗਦੀਸ਼ ਰਾਏ ਗੋਇਲ।
ਜੀ ਜੀ।
ਬਹੁਤੀ ਵਾਰ ਨਾ ਕੀ ਹੁੰਦਾ, ਜੋ ਖਾਣਾ ਖਾਈਦਾ ਨਾ, ਇੱਕਦਮ ਖੱਟੇ ਡਕਾਰ ਜਿਹੇ ਆਉਣ ਲੱਗ ਜਾਂਦੇ ਆ। ਬਹੁਤੀ ਵਾਰ ਤਾਂ ਕੀ ਜਿੰਨੀ ਦੇਰ ਖਾਣਾ ਨਿਕਲ ਨਹੀਂ ਜਾਂਦਾ ਉਨੀ ਦੇਰ ਸਬਰ ਨਹੀਂ ਆਉਂਦਾ ਗਾ, ਤੇ ਮਤਲਬ ਸਾੜ ਜਿਹਾ ਪੈਂਦਾ ਰਹਿੰਦਾ। ਜੇ ਇੱਕ ਦੋ ਡਾਕਟਰ ਨੇ ਪੁੱਛਿਆ ਉਹ ਕੋਈ ਕੈਂਸਰ ਨਾ ਹੋਵੇ, ਤੁਸੀਂ ਇਹਦੇ ਬਾਰੇ ਚੈੱਕ ਕਰਾਓ। ਤੁਸੀਂ ਦੱਸੋ ਕੀ ਹੋਣਾ ਚਾਹੀਦਾ? ਮਿਹਰਬਾਨੀ ਜੀ।
ਦੇਖੋ, ਇਹਦੇ ਵਿੱਚ ਕੈਂਸਰ ਦਾ ਆਪਾਂ ਅਰਲੀ ਡਾਇਗਨੋਸਿਸ ਦੇ ਵਿੱਚ ਆਪਾਂ ਨਹੀਂ ਜਾ ਸਕਦੇ ਇਹਨਾਂ ਚੀਜ਼ਾਂ ਦੇ ਵਿੱਚ। ਜੇ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਡਕਾਰ ਆਉਂਦੇ ਨੇ ਤਾਂ ਕੁਝ ਘਰੇਲੂ ਨੁਸਖੇ ਨੇ, ਤੁਸੀਂ ਉਹਨਾਂ ਨੂੰ ਅਜ਼ਮਾ ਸਕਦੇ ਹੋ, ਪਲੱਸ ਤੁਸੀਂ ਓਵਰ ਈਟਿੰਗ ਤੋਂ ਬਚ ਸਕਦੇ ਹੋ। ਜੇ ਤੁਹਾਨੂੰ ਚਾਰ ਰੋਟੀਆਂ ਦੀ ਭੁੱਖ ਹੈ, ਤੁਸੀਂ ਉਹਦੀ ਜਗ੍ਹਾ ਦੋ ਰੋਟੀਆਂ ਖਾਣੀਆਂ ਸ਼ੁਰੂ ਕਰ ਦਿਓ ਪਹਿਲੇ ਨੰਬਰ ਤੇ। ਦੂਸਰੇ ਨੰਬਰ ਤੇ ਖਾਣਾ ਖਾਣ ਤੋਂ ਬਾਅਦ ਇਮੀਡੀਏਟਲੀ ਤੁਸੀਂ ਕਦੀ ਪਾਣੀ ਦਾ ਸੇਵਨ ਨਹੀਂ ਕਰਨਾ। ਕਈ ਵੇਲੇ ਕੀ ਹੁੰਦਾ ਹੈ, ਜਿਹੜਾ ਲੀਵਰ ਹੈ ਸਾਡਾ, ਜਿਵੇਂ ਕਿ ਮੈਂ ਹੁਣੀ ਗੱਲ ਕੀਤੀ ਹੈ, ਉਹ ਅਗਨੀ ਦਾ ਕੰਮ ਕਰਦੀ ਹੈ, ਖਾਣੇ ਨੂੰ ਪਚਾਉਣ ਦਾ ਕੰਮ ਕਰਦਾ ਹੈ। ਉਹਦੇ ਵਿੱਚ ਬਾਈਲ ਜੂਸ ਹੁੰਦਾ ਲੀਵਰ ਦੇ ਵਿੱਚ, ਜਿਹੜਾ ਖਾਣੇ ਨੂੰ ਪਚਾਉਂਦਾ ਹੈ। ਜਦੋਂ ਆਪਾਂ ਓਵਰ ਈਟਿੰਗ ਕਰਦੇ ਆ, ਤੁੰਨ ਕੇ ਖਾਂਦੇ ਆ ਰੋਟੀ, ਐਂਡ ਉਸ ਤੋਂ ਬਾਅਦ ਆਪਾਂ ਪਾਣੀ ਦਾ ਗਲਾਸ ਪੀ ਲੈਂਦੇ ਆ, ਤੇ ਉਹ ਸਾਡੀ ਅੱਗ ਨੂੰ ਬੁਝਾ ਦਿੰਦਾ ਹੈ, ਜਿਹਦੇ ਕਰਕੇ ਸਾਨੂੰ ਖੱਟੇ ਡਕਾਰ ਆਉਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ। ਇਸ ਕਰਕੇ ਤੁਸੀਂ ਜਦੋਂ ਵੀ ਰੋਟੀ ਖਾਣੀ ਹੈ, ਕੋਸ਼ਿਸ਼ ਕਰੋ ਜੇ ਚਾਰ ਰੋਟੀਆਂ ਦੀ ਭੁੱਖ ਹੈ ਤੇ ਦੋ ਰੋਟੀਆਂ ਕਰ ਦਿਓ, ਦਾਲ ਸਬਜ਼ੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਖਾਓ ਤੇ ਹਮੇਸ਼ਾ ਆਪਣੇ ਭੁੱਖ ਨਾਲੋਂ ਥੋੜੀ ਜਿਹੀ ਘੱਟ ਰੋਟੀ ਖਾਓ, ਤਾਂ ਕਿ ਤੁਹਾਡਾ ਜਿਹੜਾ ਲੀਵਰ ਹੈ ਉਹਨੂੰ ਥੋੜਾ ਜਿਹਾ ਸਪੋਰਟ ਮਿਲੇ ਐਂਡ ਉਹ ਪ੍ਰੋਪਰ ਤਰੀਕੇ ਨਾਲ ਆਪਣਾ ਫੰਕਸ਼ਨ ਕਰਨਾ ਸ਼ੁਰੂ ਕਰੇ। ਐਂਡ ਤੀਜੇ ਨੰਬਰ ਤੇ ਖਾਣਾ ਖਾਣ ਤੋਂ ਬਾਅਦ ਸੌਂਫ ਦਾ ਤੇ ਗੁੜ ਦਾ ਸੇਵਨ ਜ਼ਰੂਰ ਕਰੋ। ਜੇ ਤੁਹਾਨੂੰ ਸ਼ੂਗਰ ਹੈ ਤਾਂ ਤੁਸੀਂ ਗੁੜ ਨਾ ਖਾਓ, ਜੇ ਤੁਹਾਨੂੰ ਸ਼ੂਗਰ ਹੈਗੀ ਹੈ ਤਾਂ ਗੁੜ ਦਾ ਸੇਵਨ ਨਾ ਕਰੋ। ਜੇ ਤੁਸੀਂ ਗੁੜ ਦਾ ਇਸਤੇਮਾਲ ਕਰਦੇ ਹੋ ਤਾਂ ਗੁੜ ਵੀ ਟੌਕਸਿਨਸ ਕੱਢਣ ਦੇ ਵਿੱਚ ਹੈਲਪ ਕਰਦਾ ਹੈ ਤੇ ਸੌਂਫ ਜਿਹੜਾ ਕੂਲਿੰਗ ਇਫੈਕਟ ਰੱਖਦਾ ਹੈ, ਜਿਹੜੇ ਤੁਹਾਡੇ ਜਿਹੜੇ ਖੱਟੇ ਡਕਾਰ ਆਉਂਦੇ ਉਹਨੂੰ ਥੋੜਾ ਜਿਹਾ ਘਟਾ ਦੇਗਾ ਕਾਫੀ ਹੱਦ ਤੱਕ। ਜੇ ਫਿਰ ਵੀ ਫਰਕ ਨਾ ਪਵੇ ਤਾਂ ਫਿਰ ਤੁਸੀਂ ਅਲਟਰਾਸਾਊਂਡ ਕਰਾ ਸਕਦੇ ਹੋ ਤੇ ਹੋਰ ਡਾਇਗਨੋਸਟਿਕ ਟੈਸਟ ਵੀ ਕਰਵਾ ਸਕਦੇ ਹੋ।
ਡਾਕਟਰ ਸਾਹਿਬ, ਆਪਾਂ ਫੈਟੀ ਲੀਵਰ ਦੇ ਬਾਰੇ ਗੱਲ ਕਰ ਰਹੇ ਹਾਂ। ਫੈਟੀ ਲੀਵਰ ਦੇ ਵਿੱਚ ਹੋਰ ਕਿਹੜੀਆਂ ਸਟੇਜੇਸ ਹੋ ਸਕਦੀਆਂ, ਆਪਾਂ ਇਹਨੂੰ ਕਿਸ ਤਰ੍ਹਾਂ ਸਮਝ ਸਕਦੇ ਹਾਂ?
ਦੇਖੋ ਜੀ, ਸਟਾਰਟਿੰਗ ਦੇ ਵਿੱਚ ਫੈਟੀ ਲੀਵਰ ਆਪਾਂ ਨਾਰਮਲ ਫੈਟੀ ਲੀਵਰ ਕਹਿ ਦਿੰਦੇ ਆ ਕਿ ਸਟੇਜ 1 ਫੈਟੀ ਲੀਵਰ ਆ ਜਾਂਦਾ ਹੈ। ਉਸ ਤੋਂ ਬਾਅਦ ਆਪਾਂ alcoholic and non alcoholic fatty liver disease ਦੀ ਗੱਲ ਕਰਦੇ ਹਾਂ, ਸੈਕੰਡ ਨੰਬਰ ਤੇ ਉਹ ਆਉਂਦਾ। ਤੀਜੇ ਨੰਬਰ ਤੇ ਸਿਰੋਟਿਕ ਆਫ ਲੀਵਰ ਹੁੰਦਾ, ਜਿਵੇਂ ਕਿ ਉਹਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਪੇਟ ਦੇ ਵਿੱਚ ਨਾਰਮਲੀ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ ਤੀਜੀ ਸਟੇਜ ਦੇ ਵਿੱਚ। ਚੌਥੀ ਸਟੇਜ ਜਿਹੜੀ ਆ ਲੀਵਰ ਕੈਂਸਰ ਦੀ ਆਪਾਂ ਕਹਿ ਦਿੰਦੇ ਹਾਂ। ਇਹ ਚੌਥੀ ਸਟੇਜ ਤੱਕ ਪੇਸ਼ੈਂਟ ਉਦੋਂ ਪਹੁੰਚਦਾ ਹੈ ਜਦੋਂ ਉਹ ਪਹਿਲੀਆਂ ਤਿੰਨ ਸਟੇਜਾਂ ਨੂੰ ਇਗਨੋਰ ਕਰੇ। ਠੀਕ ਹੈ, ਮੀਨ ਟੂ ਸੇ ਜਿਵੇਂ ਸਾਨੂੰ ਖੱਟੇ ਡਕਾਰ ਆਣੇ, ਬਦਹਜ਼ਮੀ ਹੋਣੀ, ਆਪਾਂ ਇਹਨੂੰ ਇਗਨੋਰ ਕਰ ਰਹੇ ਹਾਂ। ਦੂਸਰੇ ਨੰਬਰ ਤੇ ਆਪਾਂ ਸਕੈਨ ਵੀ ਕਰਵਾ ਲਈ, ਸਕੈਨ ਦੇ ਵਿੱਚ ਵੀ ਸਾਨੂੰ ਦਿਖ ਗਿਆ ਕਿ ਸਾਡਾ ਗ੍ਰੇਡ 2 ਫੈਟੀ ਲੀਵਰ ਹੈ ਜਾਂ ਗ੍ਰੇਡ 1 ਫੈਟੀ ਲੀਵਰ ਹੈਗਾ, ਤੇ ਉਸ ਤੋਂ ਬਾਅਦ ਵੀ ਆਪਾਂ ਉਹਨਾਂ ਸਿੰਪਟਮਸ ਨੂੰ ਜਾਂ ਉਸ ਆਪਣੀ ਬਿਮਾਰੀਆਂ ਨੂੰ ਇਗਨੋਰ ਕਰ ਰਹੇ ਹਾਂ। ਤੀਜੇ ਨੰਬਰ ਤੇ ਸਾਨੂੰ ਪਤਾ ਸਾਡੇ ਪੇਟ ਦੇ ਵਿੱਚ ਹੁਣ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ, ਫਿਰ ਵੀ ਆਪਾਂ ਉਸ ਚੀਜ਼ ਨੂੰ ਇਗਨੋਰ ਕਰ ਰਹੇ ਹਾਂ। ਫਿਰ ਲਾਸਟ ਵਿੱਚ ਕੈਂਸਰ ਦੀ ਪ੍ਰੋਬਲਮ ਹੋ ਸਕਦੀ ਹੈ। ਇਹ ਚਾਰ ਸਟੇਜੇਸ ਹੁੰਦੀਆਂ ਨੇ ਲੀਵਰ ਦੇ ਵਿੱਚ। ਜੇ ਆਪਾਂ ਚਾਰਾਂ ਦੇ ਵਿੱਚੋਂ ਪਹਿਲੀ ਸਟੇਜ ਦੇ ਵਿੱਚ ਹੀ ਆਪਣੇ ਆਪ ਨੂੰ ਪਰਹੇਜ਼ ਰੱਖਣਾ ਸ਼ੁਰੂ ਕਰ ਦਈਏ ਤੇ ਆਪਾਂ ਚੌਥੀ ਸਟੇਜ ਤੱਕ ਪਹੁੰਚਣ ਤੋਂ ਬਚ ਸਕਦੇ ਹਾਂ।
ਜੀ। ਡਾਕਟਰ ਸਾਹਿਬ, ਆਪਾਂ ਜਿੱਦਾਂ ਤੁਸੀਂ ਦੱਸਿਆ ਕਿ ਚਾਰ ਸਟੇਜੇਸ ਹੁੰਦੀਆਂ ਨੇ, ਹੈ ਨਾ? ਸੋ ਮੈਨੂੰ ਲੱਗਦਾ ਹੈ ਕਿ ਅਗਰ ਇੱਕ ਪੇਸ਼ੈਂਟ ਜਿਹੜਾ ਵਾ ਨਾਰਮਲ, ਜਿਹਨੂੰ ਸਿੰਪਟਮਸ ਮਿਲ ਰਹੇ ਨੇ, ਪ੍ਰੋਪਰ ਟਾਈਮ ਤੇ ਸਕਰੀਨਿੰਗ ਕਰਾ ਲੇ ਤੇ ਇਹਦੇ ਲਈ ਬਹੁਤ ਹੈਲਪਫੁਲ ਹੋ ਸਕਦਾ ਹੈ। ਸੋ ਇੱਕ ਆਮ ਪੇਸ਼ੈਂਟ ਔਰ ਜਿਹਨੂੰ ਡਾਇਗਨੋਸ ਹੋ ਗਿਆ ਕਿ ਗ੍ਰੇਡ 1 ਜਾਂ 2 ਤੇ ਲੈਵਲ ਪਹੁੰਚ ਚੁੱਕਾ ਹੈ, ਉਹ ਕਿੰਨੇ ਟਾਈਮ ਬਾਅਦ ਉਹਨੂੰ ਸਕਰੀਨਿੰਗ ਜਿਹੜੀ ਹੈ ਕਰਾ ਲੈਣੀ ਚਾਹੀਦੀ ਹੈ?
ਦੇਖੋ, ਨਾਰਮਲੀ ਜੇ ਕਿਸੇ ਪੇਸ਼ੈਂਟ ਨੂੰ ਫੈਟੀ ਲਿਵਰ ਡਾਇਗਨੋਸ ਹੋਇਆ ਹੈ ਜਾਂ ਉਹਨੂੰ ਕੋਈ ਅਲਕੋਹਲਿਕ ਫੈਟੀ ਲਿਵਰ ਡਿਜ਼ੀਜ਼ ਹੈ ਜਾਂ ਨਾਨ ਅਲਕੋਹਲਿਕ ਫੈਟੀ ਲਿਵਰ ਡਿਜ਼ੀਜ਼ ਹੈ, ਤਾਂ ਉਹਦਾ ਅਪਰੋਕਸੀਮੇਟਲੀ ਆਪਾਂ ਤਾਂ ਇਹੀ ਐਡਵਾਈਸ ਕਰਦੇ, ਜੇ ਉਹ ਮੈਡੀਕੇਸ਼ਨ ਤੇ ਹੈ, ਕੋਈ ਦਵਾਈਆਂ ਖਾ ਰਿਹਾ, ਤਾਂ ਉਹਨੂੰ 3 ਤੋਂ 6 ਮਹੀਨੇ ਦੇ ਵਿੱਚ ਵਿੱਚ ਆਪਣਾ ਰੂਟੀਨ ਚੈੱਕਅਪ ਰੱਖਣਾ ਚਾਹੀਦਾ ਹੈ। ਡਾਕਟਰ ਦੀ ਸਲਾਹ ਦੇ ਨਾਲ ਹੀ ਹਰ ਇੱਕ ਦਵਾਈ ਦਾ ਸੇਵਨ ਕਰਨਾ ਚਾਹੀਦਾ ਹੈ ਐਂਡ ਕੁਝ ਜੜੀ ਬੂਟੀਆਂ ਦਾ ਇਸਤੇਮਾਲ ਉਹ ਕਰ ਸਕਦੇ ਨੇ, ਜਿਵੇਂ ਕਿ ਕੁਟਕੀ ਹੋ ਗਈ ਆ, ਭੂਮੀ ਆਵਲਾ ਹੋ ਗਿਆ ਆ, ਆਪਾਂ ਕਹਿ ਦਿੰਦੇ ਆ ਕਿ ਤ੍ਰਿਫਲਾ ਦਾ ਸੇਵਨ ਉਹ ਕਰ ਸਕਦੇ ਆ। ਇਦਾਂ ਦੀਆਂ ਜੜੀ ਬੂਟੀਆਂ ਜਿਹੜੀਆਂ ਆ ਉਹਨਾਂ ਦੇ ਲੀਵਰ ਨੂੰ ਡੀਟੌਕਸ ਕਰਨ ਦੇ ਵਿੱਚ ਹੈਲਪ ਕਰਦੀ ਹੈ। ਐਂਡ ਕੁਝ ਟੈਸਟ ਜਿਹੜੇ ਹੁੰਦੇ ਨੇ, ਜਿਵੇਂ ਕਿ ਲਿਵਰ ਫੰਕਸ਼ਨ ਟੈਸਟ ਹੈ, ਜਿਵੇਂ ਕਿ ਅਲਟਰਾਸਾਊਂਡ ਹੈ, ਜਿਵੇਂ ਕਿ ਫਾਈਬਰੋਸਕੈਨ ਹੈ, ਜਿਵੇਂ ਕਿ ਆਪਾਂ ਕਹਿ ਦਿੰਦੇ ਆ ਲਿਪਿਡ ਪ੍ਰੋਫਾਈਲ ਹੈ, ਖੂਨ ਸੰਘਣੇ ਦਾ ਟੈਸਟ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਕੋਲੇਸਟ੍ਰੋਲ ਤੇ ਟ੍ਰਾਈਗਲਿਸਰਾਈਡ ਲੈਵਲ ਦੇਖਿਆ ਜਾਂਦਾ ਹੈ। ਇਹ ਟੈਸਟ ਲਾਜ਼ਮੀ ਹੁੰਦੇ ਨੇ ਕਰਵਾਉਣੇ। ਇਹ ਤੁਸੀਂ ਅਗਰ ਰੂਟੀਨ ਦੇ ਵਿੱਚ ਰੱਖਦੇ ਹੋ ਤਾਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਮਤਲਬ ਕੋਈ ਵੀ ਡਾਕਟਰ ਜਾਂ ਕੋਈ ਵੀ ਵੈਦ ਤੁਹਾਨੂੰ ਬਿਮਾਰੀਆਂ ਤੋਂ ਬਚਾ ਸਕਦਾ ਹੈ।
ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਕਾਲ ਦਾ ਸਮੇਂ ਹੋ ਗਿਆ ਹੈ, ਗੱਲ ਕਰਦੇ ਹਾਂ ਅਗਲੇ ਕਾਲਰ ਦੇ ਨਾਲ। ਹੈਲੋ।
ਹੈਲੋ।
ਹਾਂਜੀ।
ਜੀ, ਤੁਸੀਂ ਜੀ ਆਪਣਾ ਨਾਮ ਔਰ ਸਵਾਲ ਪੁੱਛ ਸਕਦੇ ਹੋ ਜੀ।
ਜੀ। ਹਾਂਜੀ, ਅਵਤਾਰ ਸਿੰਘ ਜੀ।
ਜੀ ਅਵਤਾਰ ਸਿੰਘ ਜੀ, ਕੀ ਪੁੱਛਣਾ ਚਾਹੁੰਦੇ ਹੋ?
ਹਾਂਜੀ।
ਆਪਣਾ ਸਵਾਲ ਪੁੱਛ ਸਕਦੇ ਹੋ ਤੁਸੀਂ ਡਾਕਟਰ ਸਾਹਿਬ ਕੋਲੋਂ।
ਹਾਂਜੀ ਹਾਂਜੀ, ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ।
ਅਵਤਾਰ ਜੀ, ਆਪਣਾ ਸਵਾਲ ਪੁੱਛ ਲਓ।
ਹਾਂਜੀ, ਪੇਟ ਬਾਰੇ ਪੁੱਛਦੇ ਸੀ ਡਾਕਟਰ ਸਾਹਿਬ ਜੀ, ਵੀ ਪੇਟ 'ਚ ਗੈਸ ਗੂਸ ਜੀ ਬਣਨ ਲੱਗ ਜਾਂਦੀ ਹੈ, ਪੇਟ ਦੀ ਗੜਬੜ।
ਜੀ।
ਪੇਟ 'ਚ ਗੜਬੜ ਔਰ ਗੈਸ ਦੀ ਪ੍ਰੋਬਲਮ।
ਪੇਟ ਦੇ ਵਿੱਚ ਕੀ ਦਿੱਕਤ ਰਹਿੰਦੀ? ਗੈਸ ਜ਼ਿਆਦਾ ਬਣਦੀ ਹੈ ਜੀ ਤੁਹਾਨੂੰ?
ਹਾਂਜੀ, ਗੈਸ ਬਣਦੀ ਹੈ ਜੀ।
ਠੀਕ ਹੈ ਜੀ, ਕਿੰਨੇ ਟਾਈਮ ਤੋਂ ਬਣ ਰਹੀ ਹੈ ਜੀ?
ਇਹ ਪਤਾ ਹੀ ਨਹੀਂ ਜੀ ਕਦੋਂ ਬਣ ਜਾਣੀ ਉਹ।
ਅੱਛਾ ਜੀ, ਤੇ ਖੁਰਾਕ ਦੇ ਵਿੱਚ ਕੀ ਖਾ ਰਹੇ ਹੋ ਤੁਸੀਂ? ਹੈਲੋ।
ਹਾਂਜੀ ਹਾਂਜੀ।
ਮੈਂ ਕਿਹਾ ਖੁਰਾਕ ਦੇ ਵਿੱਚ ਕੀ ਖਾਂਦੇ ਹੋ ਤੁਸੀਂ? ਸਵੇਰੇ, ਦੁਪਹਿਰੇ, ਸ਼ਾਮੀ ਕੀ ਚੱਲਦਾ
ਹੋਈ ਜਾਂਦੀ ਜੀ, ਗੱਲ ਹੋਈ ਜਾਂਦੀ ਡਾਕਟਰ ਸਾਹਿਬ।
ਹਾਂਜੀ।
ਖੁਰਾਕ ਤੇ ਜੀ ਬਸ ਕੁਛ ਨਹੀਂ, ਰੋਟੀ ਹੈ ਜੀ, ਸਬਜ਼ੀ ਹੈ।
ਅੱਛਾ ਜੀ, ਤੁਸੀਂ ਨਾ ਗੈਸ ਤੋਂ ਜੇ ਅਗਰ ਬਚਣਾ ਹੈ ਤਾਂ ਮੈਂ ਪਹਿਲੇ ਵੀ ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸਿਆ ਹੈ। ਤੁਸੀਂ ਸੌਂਫ ਦਾ ਸੇਵਨ ਖਾਣਾ ਖਾਣ ਤੋਂ ਬਾਅਦ ਜ਼ਰੂਰ ਕਰੋ। ਦੂਜੇ ਨੰਬਰ ਤੇ ਸਬਜ਼ੀਆਂ ਦਾ ਸੂਪ ਬਣਾ ਕੇ ਪੀਆ ਕਰੋ, ਨਾਰੀਅਲ ਪਾਣੀ ਇੱਕ ਡੇਲੀ ਦਾ ਪੀਆ ਕਰੋ, ਜਿਹੜੇ ਤੁਹਾਡੇ ਲੀਵਰ ਨੂੰ ਡਿਟੌਕਸ ਕਰਨ ਦੇ ਵਿੱਚ ਕਾਫੀ ਹੈਲਪ ਕਰੇਗਾ। ਸਬਜ਼ੀਆਂ ਦਾ ਸੂਪ, ਜਿਹਨੂੰ ਅਸੀਂ ਵੈਜੀਟੇਬਲ ਸੂਪ ਕਹਿੰਦੇ ਆ, ਉਹ ਤੁਹਾਡੇ ਲੀਵਰ ਨੂੰ ਤੇ ਤੁਹਾਡੇ ਅਪਚ, ਜਿਹੜਾ ਖਾਣਾ ਡਾਈਜੈਸਟ ਨਹੀਂ ਹੋਇਆ ਪ੍ਰੋਪਰ ਤਰੀਕੇ ਨਾਲ, ਜਿਹੜਾ ਗੈਸ ਬਣਾ ਰਿਹਾ ਤੁਹਾਡੇ ਅੰਦਰ, ਉਹਨੂੰ ਡਾਈਜੈਸਟ ਕਰਾਉਣ ਦੇ ਵਿੱਚ ਕਾਫੀ ਹੈਲਪ ਕਰੇਗਾ, ਜਿਹਦੇ ਨਾਲ ਤੁਹਾਡੀ ਗੈਸ ਤੇ ਬਦਹਜ਼ਮੀ ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋ ਜਾਏਗੀ। ਇਸ ਚੀਜ਼ ਨੂੰ ਤੁਸੀਂ ਫੋਲੋ ਕਰੋ, ਤੁਹਾਨੂੰ ਜ਼ਰੂਰ ਆਰਾਮ ਮਿਲੇਗਾ ਇਹਦੇ ਨਾਲ।
ਜੀ, ਮੈਨੂੰ ਲੱਗਦਾ ਹੈ ਕਾਫੀ ਜ਼ਿਆਦਾ ਪੇਸ਼ੈਂਟਸ ਇੱਦਾਂ ਦੇ ਆ ਰਹੇ ਨੇ ਜਿਨ੍ਹਾਂ ਨੂੰ ਮੇਨ ਜਿਹੜਾ ਸਿੰਪਟਮ ਹੈ ਬਲੋਟਿੰਗ ਦਾ, ਡਾਈਜੈਸ਼ਨ ਦਾ ਇਸ਼ੂ ਜਿਹੜਾ ਹੋ ਰਿਹਾ ਹੈ ਬਹੁਤ ਜ਼ਿਆਦਾ।
ਬਲੋਟਿੰਗ ਦਾ, ਹਾਂਜੀ,
ਸੋ ਮੈਨੂੰ ਲੱਗਦਾ ਕਿ ਇੱਕ ਸਿੰਪਟਮ ਹੋ ਸਕਦਾ, ਅਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਉਸ ਨੂੰ ਇਗਨੋਰ ਨਾ ਕਰੋ, ਹੈ ਨਾ?
ਮੈਂ ਇੱਕ ਨਾ ਛੋਟਾ ਜਿਹਾ ਟਿਪਸ ਦੇਣਾ ਚਾਹੁੰਦਾ ਲਾਈਫ ਦੇ ਵਿੱਚ। ਸਾਡੇ ਪੇਟ ਦੇ ਤਿੰਨ ਹਿੱਸੇ ਹੁੰਦੇ ਨੇ, ਠੀਕ ਹੈ? ਆਪਾਂ ਜਦੋਂ ਵੀ ਰੋਟੀ ਖਾਂਦੇ ਨਾ, ਆਪਾਂ ਹਮੇਸ਼ਾ ਤੁੰਨ ਕੇ ਰੋਟੀ ਖਾਂਦੇ ਆ। ਆਪਾਂ ਇੱਥੇ ਤੱਕ ਜਦੋਂ ਤੱਕ ਸਾਡੇ ਰੋਟੀ ਨਹੀਂ ਆ ਜਾਂਦੀ, ਆਪਾਂ ਰੋਟੀ ਨੂੰ ਛੱਡਦੇ ਨਹੀਂ ਆ। ਸਾਨੂੰ ਡਕਾਰ ਨਾ ਆ ਜਾਏ, ਡਕਾਰ ਆਉਣ ਤੋਂ ਬਾਅਦ ਵੀ ਆਪਾਂ ਰੋਟੀ ਖਾਂਦੇ ਰਹਿੰਦੇ ਆ ਕਿ ਸਾਡਾ ਪੇਟ ਨਹੀਂ ਭਰਿਆ। ਮੈਂ ਇੱਕ ਐਡਵਾਈਸ ਕਰਦਾ ਕਿ ਹਮੇਸ਼ਾ ਆਪਣੇ ਪੇਟ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਰੋਟੀ ਖਾਓ। ਪਹਿਲਾ ਹਿੱਸਾ ਤੁਸੀਂ ਫੂਡ ਨੂੰ ਦਿਵੋ, ਦੂਸਰਾ ਹਿੱਸਾ ਪਾਣੀ ਨੂੰ ਦਿਵੋ, ਤੀਜਾ ਹਿੱਸਾ ਜਿਹੜਾ ਹੈ ਖਾਲੀ ਰੱਖੋ। ਮਤਲਬ ਇੰਨਾ ਹਿੱਸਾ ਤੁਸੀਂ ਫੂਡ ਨੂੰ ਦੇਣਾ ਹੈ, ਇੰਨਾ ਹਿੱਸਾ ਉਸ ਤੋਂ ਬਾਅਦ ਉੱਪਰ ਪਾਣੀ ਨੂੰ ਦੇਣਾ ਹੈ, ਤੇ ਇੰਨਾ ਹਿੱਸਾ ਜਿਹੜਾ ਤੁਹਾਡਾ ਬਚ ਗਿਆ ਇਹਨੂੰ ਤੁਸੀਂ ਖਾਲੀ ਰੱਖਣਾ ਹੈ, ਤਾਂ ਕਿ ਤੁਹਾਨੂੰ ਜਿਹੜਾ ਡਕਾਰ ਆਉਂਦਾ ਹੈ ਨਾ, ਤੁਹਾਨੂੰ ਇੱਕ ਇੰਡੀਕੇਸ਼ਨ ਦਿੰਦਾ ਪੇਟ ਤੁਹਾਡਾ ਕਿ ਹੁਣ ਫੁੱਲ ਹੋ ਚੁੱਕਾ ਅੰਦਰੋਂ ਕੰਮ। ਲੀਵਰ ਉਨਾ ਕੁ ਹਿੱਸਾ ਜਿਹੜਾ ਤੁਹਾਡੇ ਅੰਦਰ ਗਿਆ ਉਹਨੂੰ ਪਚਾ ਸਕਦਾ ਹੈ। ਜਦੋਂ ਤੁਸੀਂ ਓਵਰ ਈਟਿੰਗ ਕਰਦੇ ਹੋ ਤਾਂ ਉਹ ਤੁਹਾਡੇ ਲੀਵਰ ਦੇ ਫੰਕਸ਼ਨਸ ਨੂੰ ਡਾਊਨ ਕਰ ਦਿੰਦਾ ਹੈ, ਤੁਹਾਡੀ ਅੱਗ ਨੂੰ ਡਾਊਨ ਕਰ ਦਿੰਦਾ ਹੈ ਜਿਹੜਾ ਉਹਨੂੰ ਪਚਾਉਣ ਦਾ ਕੰਮ ਕਰਦੀ ਹੈ। ਜਦੋਂ ਤੱਕ ਤੁਸੀਂ ਇਸ ਚੀਜ਼ ਨੂੰ ਨਹੀਂ ਸੁਧਾਰੋਗੇ, ਤਿੰਨ ਹਿੱਸਿਆਂ ਦੇ ਵਿੱਚ ਰੋਟੀ ਖਾਣਾ ਨਹੀਂ ਸ਼ੁਰੂ ਕਰੋਗੇ, ਉਦੋਂ ਤੱਕ ਤੁਹਾਡਾ ਲੀਵਰ ਠੀਕ ਨਹੀਂ ਹੋ ਸਕਦਾ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਸਾਰੇ ਡਾਕਟਰਸ ਇਸ ਚੀਜ਼ ਨੂੰ ਨਹੀਂ ਦੱਸਦੇ ਨੇ। ਅੱਜ ਮੈਂ ਲਾਈਵ ਦੇ ਵਿੱਚ ਇਸ ਕਰਕੇ ਦੱਸ ਰਿਹਾ ਕਿ ਜਿਹੜੇ ਕੁਐਸਚਨਸ ਆ ਰਹੇ ਨੇ, ਜਿਨ੍ਹਾਂ ਨੂੰ ਗੈਸ ਬਦਹਜ਼ਮੀ ਰਹਿੰਦੀ ਹੈ, ਉਹ ਤਿੰਨ ਹਿੱਸਿਆਂ ਦੇ ਵਿੱਚ ਰੋਟੀ ਖਾਣ, ਆਪਣੇ ਪੇਟ ਨੂੰ ਪੇਟ ਸਮਝ ਕੇ ਰੋਟੀ ਖਾਣ, ਨਾ ਕਿ ਉਹਨੂੰ ਗਾਰਬੇਜ ਸਮਝ ਕੇ ਰੋਟੀ ਖਾਣ ਕਿ ਕੂੜਾਦਾਨ ਹੈ, ਅੰਦਰ ਸੱਟੀ ਜਾਓ ਜੋ ਖਾਣਾ। ਉਹ ਇਸ ਤਰੀਕੇ ਨਾਲ ਲੀਵਰ ਤੁਹਾਡਾ ਕੰਮ ਕਦੀ ਨਹੀਂ ਕਰੇਗਾ। ਜੇ ਤਿੰਨ ਹਿੱਸਿਆਂ ਦੇ ਵਿੱਚ ਡਿਵਾਈਡ ਕਰਕੇ ਖਾਓਗੇ ਤਾਂ ਤੁਹਾਡਾ ਲੀਵਰ ਬਹੁਤ ਅੱਛੇ ਤਰੀਕੇ ਨਾਲ ਕੰਮ ਕਰੇਗਾ।
ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਡਾਈਟ ਬਹੁਤ ਇੰਪੋਰਟੈਂਟ ਹੈ, ਖਾਣਾ ਬਹੁਤ ਇੰਪੋਰਟੈਂਟ ਹੈ, ਮੈਂ ਜ਼ਰੂਰ ਚਾਹਾਂਗੀ ਕਿ ਆਪਾਂ ਡਾਈਟ ਦੇ ਉੱਤੇ ਜ਼ੋਰ ਦਈਏ, ਉਹਦੇ ਉੱਤੇ ਗੱਲ ਕਰੀਏ ਕਿ ਇੱਕ ਜਿਹੜਾ ਜਿਹਨੂੰ ਪੇਸ਼ੈਂਟ ਹੈ, ਫੈਟੀ ਲੀਵਰ ਦਾ ਜਿਹੜਾ ਪੇਸ਼ੈਂਟ ਹੈ, ਜਿਹਨੂੰ ਪ੍ਰੋਬਲਮ ਹੋ ਚੁੱਕੀ ਹੈ, ਐਸੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹਨੂੰ ਅਵੋਇਡ ਕਰਨੀਆਂ ਚਾਹੀਦੀਆਂ ਨੇ ਔਰ ਐਸੀਆਂ ਕਿਹੜੀਆਂ ਚੀਜ਼ਾਂ ਨੇ ਜਿੰਦਾ ਫੂਡ ਦੇ ਵਿੱਚ ਆਪਣੀ ਡੇਲੀ ਡਾਈਟ ਦੇ ਵਿੱਚ ਉਹਨੂੰ ਇਨਕਲੂਡ ਕਰਨਾ ਚਾਹੀਦਾ ਹੈ?
ਦੇਖੋ, ਸਭ ਤੋਂ ਪਹਿਲੇ ਨੰਬਰ ਤੇ ਤਾਂ ਮੈਂ ਇਹੀ ਦੱਸਾਂਗਾ, ਜਿਹੜੇ ਡੱਬੇ ਬੰਦ ਚੀਜ਼ਾਂ ਨੇ, ਅੱਜ ਕੱਲ੍ਹ ਆਪਾਂ ਮਾਰਕੀਟ ਜਾਂਦੇ ਆ, ਪੀਜ਼ਾ, ਸੈਂਡਵਿਚ, ਬਰਗਰ, ਨਿਊਡਲਸ, ਇੱਦਾਂ ਦੀਆਂ ਚੀਜ਼ਾਂ ਦਾ ਇਸਤੇਮਾਲ ਅੱਜ ਕੱਲ੍ਹ ਫਾਸਟ ਫੂਡ, ਜੰਕ ਫੂਡ ਦਾ ਬਹੁਤ ਹੋ ਰਿਹਾ, ਐਲਕੋਹਲ ਦਾ ਬਹੁਤ ਯੂਜ਼ ਹੋ ਰਿਹਾ, ਸਮੋਕਿੰਗ ਬਹੁਤ ਜ਼ਿਆਦਾ ਯੂਜ਼ ਅੱਜ ਕੱਲ੍ਹ ਆ ਰਹੀ ਹੈ। ਐਂਡ ਇਹਦੇ ਨਾਲ ਨਾਲ ਜਿਹੜਾ ਸਾਡਾ ਈਟਿੰਗ ਹੈਬਿਟਸ ਹੈਗੀਆਂ ਨੇ, ਉਹ ਓਵਰ ਈਟਿੰਗ ਕਰ ਲੈਂਦੇ ਆ ਜਾਂ ਸਾਡੇ ਖਾਣ ਦਾ ਟਾਈਮ ਨਹੀਂ ਸਹੀ ਹੈਗਾ। ਜਦੋਂ ਤੱਕ ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਸੁਧਾਰਾਂਗੇ, ਸਾਡਾ ਫਾਇਦਾ ਕੋਈ ਨਹੀਂ ਹੋਏਗਾ ਕਿਸੇ ਵੀ ਚੀਜ਼ ਦਾ ਟ੍ਰੀਟਮੈਂਟ ਲੈਣ ਦਾ, ਠੀਕ ਹੈ। ਆਪਾਂ ਜਦੋਂ ਵੀ ਕੋਈ ਵੀ ਅਗਰ ਆਪਣੇ ਆਪ ਦੀ ਡਾਈਟ ਨੂੰ ਸੁਧਾਰਨਾ ਚਾਹੁੰਦੇ ਆ ਤਾਂ ਸਭ ਤੋਂ ਪਹਿਲੇ ਆਪਣਾ ਟਾਈਮ ਸ਼ਡਿਊਲ ਸੈੱਟ ਕਰੋ। ਜੇ 9 ਵਜੇ ਬ੍ਰੇਕਫਾਸਟ ਕਰਨਾ, ਮਤਲਬ 9 ਵਜੇ ਬ੍ਰੇਕਫਾਸਟ ਹੋਣਾ ਚਾਹੀਦਾ। 2 ਵਜੇ ਲੰਚ ਹੈ ਤਾਂ 2 ਵਜੇ ਲੰਚ ਹੋਣਾ ਚਾਹੀਦਾ। ਜੇ 7-8 ਵਜੇ ਡਿਨਰ ਹੈ ਤਾਂ 7-8 ਵਜੇ ਡਿਨਰ ਕਰਨਾ ਹੈ। ਮਤਲਬ ਜਿਸ ਟਾਈਮ ਤੇ ਤੁਸੀਂ ਆਪਣਾ ਇੱਕ ਫਿਕਸ ਕਰ ਦਿੱਤਾ, ਉਸੇ ਟਾਈਮ ਤੇ ਰੋਟੀ ਖਾਣੀ ਹੈ ਤੁਸੀਂ, ਤਾਂ ਕਿ ਲੀਵਰ ਤੁਹਾਡਾ ਉਸ ਵੇਲੇ ਰੈਡੀ ਰਵੇ।
ਰੈਡੀ ਰਹੇ।
ਠੀਕ ਹੈ। ਐਂਡ ਅਗਰ ਆਪਾਂ ਉਸ ਨੂੰ ਬਦਲ ਕੇ ਅਗਰ ਸਾਡਾ ਬ੍ਰੇਕਫਾਸਟ ਦਾ ਟਾਈਮ 1 ਵਜੇ, 12 ਵਜੇ ਹੋ ਰਿਹਾ, ਬਰੰਚ ਹੋ ਰਿਹਾ, ਤੇ ਉਹ ਸਾਡਾ ਲੀਵਰ ਉਸ ਵੇਲੇ ਸਪੋਰਟ ਨਹੀਂ ਕਰੇਗਾ, ਠੀਕ ਹੈ। ਤੇ ਤੀਜੇ ਨੰਬਰ ਤੇ ਓਵਰ ਈਟਿੰਗ ਘਟਾਓ। ਚੌਥੇ ਨੰਬਰ ਤੇ ਪ੍ਰੀਜ਼ਰਵੇਟਿਵ ਫੂਡਸ, ਜੰਕ ਫੂਡਸ ਨੂੰ ਬੰਦ ਕਰੋ, ਤਾਂ ਕਿ ਤੁਹਾਡੇ ਲੀਵਰ ਨੂੰ ਸਾਹ ਮਿਲੇ, ਤਾਂ ਕਿ ਉਹ ਪ੍ਰੋਪਰ ਤਰੀਕੇ ਨਾਲ ਕੰਮ ਕਰ ਸਕੇ। ਉਹਦੀ ਜਿਹੜੀ ਡਾਈਜੈਸ਼ਨ ਫਾਇਰ ਹੈ, ਜਿਹੜਾ ਬਾਈਲ ਜੂਸ ਹੈ, ਉਸ ਤਰੀਕੇ ਨੂੰ ਉਹਨੂੰ ਪਚਾਉਣ ਦਾ ਉਹਨੂੰ ਤਾਕਤ ਮਿਲੇ ਉਸ ਚੀਜ਼ ਦੇ ਵਿੱਚ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਪਰਹੇਜ਼ ਜ਼ਰੂਰੀ ਹੈ। ਜੇ ਕਰਨਗੇ ਤਾਂ ਬਹੁਤ ਹੀ ਅੱਛਾ ਰਿਜ਼ਲਟਸ ਮਿਲੇਗਾ, ਨਹੀਂ ਕਰੋਗੇ ਤਾਂ ਫਿਰ ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ, ਜੋ ਮਰਜ਼ੀ ਕਰ ਲਓ, ਰਿਜ਼ਲਟਸ ਸਲੋ ਹੋ ਜਾਂਦੇ ਨੇ ਇਹਦੇ ਵਿੱਚ।
ਬਿਲਕੁਲ। ਕਾਲਰ ਇੱਕ ਹੋਰ ਜੁੜ ਚੁੱਕੇ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹੈਲੋ।
ਹੈਲੋ।
ਜੀ, ਕੌਣ ਬੋਲ ਰਹੇ ਹੋ?
ਰਜੇਸ਼ ਕੁਮਾਰ ਜੀ, ਸਤਨੌਰ ਪਿੰਡ ਤੋਂ ਜੀ।
ਜੀ ਰਜੇਸ਼ ਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਮੈਨੂੰ ਨਾ ਅੱਜ ਤੋਂ 10 ਸਾਲ ਪਹਿਲਾਂ ਹੈਪੇਟਾਈਟਸ ਸੀ ਸੀਗਾ ਜੀ।
ਜੀ।
ਹਾਂਜੀ, ਉਹ ਮੈਂ ਇਲਾਜ ਕਰਾਇਆ ਸੀ ਪੀਜੀਆਈ ਤੋਂ ਜੀ, ਇੰਜੈਕਸ਼ਨ ਲੱਗੇ ਸੀ ਮੇਰੇ।
ਜੀ।
ਉਹ ਇੰਜੈਕਸ਼ਨ ਮਹਿੰਗੇ ਸੀਗੇ, ਸਾਰੇ ਲਵਾਏ ਸੀਗੇ 6-6 ਮਹੀਨੇ ਜੀ।
ਜੀ।
ਤੇ ਡਾਕਟਰ ਕਹਿੰਦੇ ਵੀ ਉਹ ਜਾਣਾ ਨਹੀਂ ਹੈਗਾ ਹੈਪੇਟਾਈਟਸ ਸੀ ਦੇ, ਜਾਣੀ ਕਿੱਦਾਂ ਰਿਪੋਰਟ ਨੈਗੇਟਿਵ ਨਹੀਂ ਰਿਪੋਰਟ ਆਉਣੀ ਹੈਗੀ।
ਜੀ, ਤੁਹਾਨੂੰ ਦਿੱਕਤ ਕੀ ਹੈ ਇਸ ਵੇਲੇ, ਇਹ ਦੱਸੋ।
ਦਿੱਕਤ ਸਰ ਇਦਾਂ ਵੀ ਮੈਨੂੰ ਗੈਸ ਦੀ ਬਣਦੀ ਰਹਿੰਦੀ ਆ।
ਜੀ।
ਇਹ ਤਾਂ ਸਰੀਰ ਨੂੰ ਕਮਜ਼ੋਰੀ ਬਹੁਤ ਮਹਿਸੂਸ ਹੁੰਦੀ ਆ।
ਜੀ।
ਹਾਂਜੀ।
ਤੁਸੀਂ ਨਾ ਇੱਕ ਕੰਮ ਕਰੋ, ਹੈਪੇਟਾਈਟਿਸ ਸੀ ਜਿਹੜਾ ਹੁੰਦਾ ਹੈ, ਇਹ ਐਡਵਾਂਸ ਸਟੇਜ ਦੇ ਵਿੱਚ ਪੋਜ਼ਿਟਿਵ ਆਉਂਦਾ ਹੈ ਜ਼ਿਆਦਾਤਰ।
ਜਾਂ ਤਾਂ ਕੋਈ ਨਸ਼ੀਲੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਹੋਵੇ ਤਾਂ ਇਸ ਚੀਜ਼ ਨੂੰ ਪੋਜ਼ਿਟਿਵ ਆਉਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ। ਦੂਜੇ ਨੰਬਰ ਤੇ ਲੀਵਰ ਨੂੰ ਡੀਟੌਕਸੀਫਿਕੇਸ਼ਨ ਜ਼ਰੂਰੀ ਹੈ ਅਗਰ ਹੈਪੇਟਾਈਟਸ ਸੀ ਨੂੰ ਕਿਉਰ ਕਰਨਾ ਹੈ ਆਯੁਰਵੈਦਿਕ ਪੁਆਇੰਟ ਆਫ View ਨਾਲ। ਉਹਦੇ ਵਿੱਚ ਤੁਸੀਂ ਤ੍ਰਿਫਲਾ ਦਾ ਸੇਵਨ ਸ਼ਾਮ ਨੂੰ 5 ਵਜੇ ਦੇ ਕਰੀਬ ਕੋਸੇ ਪਾਣੀ ਦੇ ਵਿੱਚ ਇੱਕ ਚਮਚ ਪਾ ਕੇ ਤੁਸੀਂ ਡੇਲੀ ਉਸ ਦਾ ਇਸਤੇਮਾਲ ਕਰ ਸਕਦੇ ਹੋ, ਜਿਹੜੇ ਤੁਹਾਡੇ ਪੇਟ ਦੇ ਵਿੱਚ ਪਾਚਨ ਸੰਬੰਧੀ ਜਿੰਨੇ ਵੀ ਰੋਗ ਹੈ ਉਹਨੂੰ ਉਹ ਠੀਕ ਕਰੇਗਾ, ਪਲੱਸ ਤੁਹਾਡੇ ਡਾਈਜੈਸ਼ਨ ਨੂੰ ਬੈਟਰ ਕਰੇਗਾ। ਇਹਦੇ ਨਾਲ ਨਾਲ ਤੁਸੀਂ ਆਪਣਾ ਰੂਟੀਨ ਚੈੱਕਅਪ ਜਿਹੜੇ ਵੀ ਡਾਕਟਰ ਕੋਲ ਤੁਹਾਡਾ ਇਲਾਜ ਚੱਲਦਾ ਉਹਦੇ ਕੋਲ ਜ਼ਰੂਰ ਕਰਵਾਉਂਦੇ ਰਹੋ, ਤਾਂ ਕਿ ਤੁਹਾਡਾ ਜਿਹੜਾ ਟੈਸਟਿੰਗ ਹੈ ਉਹ ਪ੍ਰੋਪਰ ਰੂਟੀਨ ਦੇ ਵਿੱਚ ਹੁੰਦੀ ਰਹੇ। ਆਯੁਰਵੈਦਿਕ ਜੜੀ ਬੂਟੀਆਂ ਦੀ ਗੱਲ ਕਰੀਏ ਤਾਂ ਤ੍ਰਿਫਲਾ ਮੇਰੇ ਅਕੋਰਡਿੰਗਲੀ ਤੁਹਾਡੇ ਲਈ ਸਭ ਤੋਂ ਬੈਸਟ ਹੈ, ਜਿਹੜੇ ਤੁਹਾਡੇ ਤਿੰਨਾਂ ਦੋਸ਼ਾਂ ਨੂੰ ਬੈਲੈਂਸ ਕਰੇਗਾ ਬਾਡੀ ਦੇ ਵਿੱਚ, ਪਲੱਸ ਤੁਹਾਡੇ ਜਿਹੜਾ ਡਾਈਜੈਸ਼ਨ ਹੈ ਉਹਨੂੰ ਸਪੋਰਟ ਕਰੇਗਾ ਤੇ ਤੁਹਾਨੂੰ ਜਿਹੜੇ ਇੰਡਾਈਜੈਸ਼ਨ ਸੰਬੰਧੀ ਰੋਗ ਆ, ਜਿਹੜੇ ਤੁਹਾਨੂੰ ਗੈਸ ਅਫਾਰਾ ਬਾਰ-ਬਾਰ ਬਣਦਾ ਪਿਆ, ਉਹਦੇ ਤੇ ਤੁਹਾਨੂੰ ਕਾਫੀ ਸਪੋਰਟ ਮਿਲੇਗੀ ਇਸ ਚੀਜ਼ ਦੇ ਵਿੱਚ।
ਜੀ, ਮੈਨੂੰ ਲੱਗਦਾ ਉਹਨਾਂ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਅੱਛੇ ਤਰੀਕੇ ਨਾਲ। ਡਾਕਟਰ ਸਾਹਿਬ, ਬਲੋਟਿੰਗ ਦੀ ਬਾਰ-ਬਾਰ ਗੱਲ ਹੋ ਰਹੀ ਹੈ, ਡਾਈਟ ਦੀ ਬਾਰ-ਬਾਰ ਗੱਲ ਹੋ ਰਹੀ ਹੈ, ਕਿਉਂਕਿ ਅੱਜ ਆਪਾਂ ਆਯੁਰਵੇਦਾ ਦੀ ਗੱਲ ਕਰ ਰਹੇ ਹਾਂ ਕਿ ਫੈਟੀ ਲੀਵਰ ਦੇ ਵਿੱਚ ਆਯੁਰਵੇਦਾ ਕਿੰਨਾ ਇੱਕ ਮਹੱਤਵਪੂਰਨ ਰੋਲ ਅਦਾ ਕਰ ਸਕਦਾ ਹੈ। ਮੈਨੂੰ ਲੱਗਦਾ ਕਿਚਨ ਦੇ ਵਿੱਚ ਹੀ ਐਸੀ ਬਹੁਤ ਸਾਰੀਆਂ ਚੀਜ਼ਾਂ ਜਾਂ ਫਿਰ ਬਹੁਤ ਸਾਰੀਆਂ ਐਸੀ ਜੜੀ ਬੂਟੀਆਂ ਵੀ ਸਾਡੇ ਆਸ-ਪਾਸ ਹੁੰਦੀਆਂ ਨੇ, ਪਰ ਆਪਾਂ ਉਹਨੂੰ ਉਸ ਤਰ੍ਹਾਂ ਯੂਜ਼ ਨਹੀਂ ਕਰਦੇ।
ਨਹੀਂ ਕਰਦੇ।
ਡਾਕਟਰ ਸਾਹਿਬ, ਮੈਂ ਚਾਹਾਂਗੀ ਕਿ ਫੈਟੀ ਲੀਵਰ ਲਈ ਤੁਸੀਂ ਜ਼ਰੂਰ ਦੱਸੋ ਕਿ ਐਸੀ ਕਿਹੜੀਆਂ ਜੜੀ ਬੂਟੀਆਂ ਨੇ ਜਿਨ੍ਹਾਂ ਦਾ ਆਪਾਂ ਇਸਤੇਮਾਲ ਕਰਕੇ ਉਸ ਤੋਂ ਕਾਫੀ ਹੱਦ ਤੱਕ ਨਿਜਾਤ ਪਾ ਸਕਦੇ
ਦੇਖਿਓ, ਵੈਸੇ ਤਾਂ ਅਕੋਰਡਿੰਗ ਟੂ ਆਯੁਰਵੇਦਾ ਮੈਮ ਕਿਹਾ ਗਿਆ ਹੈ ਕਿ ਜਿਹੜੀ ਵੀ ਜੜੀ ਬੂਟੀਆਂ ਦਾ ਇਸਤੇਮਾਲ ਕਰਨਾ ਕਿਸੇ ਚੰਗੇ ਸਿਆਣੇ ਵੈਦ ਦੀ ਸਲਾਹ ਦੇ ਨਾਲ ਕਰਨਾ ਚਾਹੀਦਾ, ਤੁਹਾਨੂੰ ਆਪਣੀ ਨਬਜ਼ ਦਿਖਾ ਕੇ ਕਰਨਾ ਚਾਹੀਦਾ। ਲੇਕਿਨ ਕੁਝ ਹਰਬਸ ਇਦਾਂ ਦੀਆਂ ਨੇ ਜਿਵੇਂ ਕਿ ਆਂਵਲਾ। ਆਂਵਲਾ ਸਭ ਤੋਂ ਬੈਸਟ ਮੰਨਿਆ ਗਿਆ ਕਿਉਂਕਿ ਉਹਦੇ ਵਿੱਚ ਵਿਟਾਮਿਨ ਸੀ ਜ਼ਿਆਦਾ ਹੁੰਦਾ ਹੈ। ਆਂਵਲਾ ਲੀਵਰ ਨੂੰ ਸ਼ੁੱਧ ਕਰਦਾ ਹੈ। ਦੂਜੇ ਨੰਬਰ ਤੇ ਬਲੱਡ ਨੂੰ ਪਿਊਰੀਫਾਈ ਕਰਦਾ ਹੈ, ਜਿਹਦੇ ਨਾਲ ਤੁਹਾਡੇ ਬਲੱਡ ਦੇ ਵਿੱਚ ਜਿਹੜੇ ਡਿਜ਼ੀਜ਼ ਡਿਵੈਲਪ ਹੋ ਰਹੀ ਹੈ, ਰੋਗ ਉਤਪੰਨ ਹੋ ਰਹੇ ਬਲੱਡ ਦੇ ਵਿੱਚ, ਜਿਹੜੇ ਤੁਹਾਨੂੰ ਚਮੜੀ ਰੋਗ ਜਿਹਨੂੰ ਅਸੀਂ ਕਹਿੰਦੇ ਆ, ਉਹਨੂੰ ਕਿਉਰ ਕਰਨਾ ਸ਼ੁਰੂ ਕਰ ਦਿੰਦਾ, ਲੀਵਰ ਨੂੰ ਡੀਟੌਕਸ ਕਰਨਾ ਸ਼ੁਰੂ ਕਰ ਦਿੰਦਾ। ਕੁਟਕੀ ਹਰਬ ਇੱਦਾਂ ਦੀ ਹੈ ਜਿਹੜੇ ਲੀਵਰ ਨੂੰ ਡੀਟੌਕਸ ਕਰਦੀ ਹੈ। ਕਾਲਮੇਘ ਜੜੀ ਬੂਟੀ ਇੱਦਾਂ ਦੀ ਹੈ ਜਿਹੜੇ ਲੀਵਰ ਨੂੰ ਡੀਟੌਕਸ ਕਰਦੀ ਹੈ, ਲੀਵਰ ਇਮਿਊਨਿਟੀ ਨੂੰ ਵਧਾਉਂਦੀ ਹੈ। ਭੂਮੀ ਆਵਲਾ ਇੱਕ ਇੱਦਾਂ ਦੀ ਜੜੀ ਬੂਟੀ ਹੈ ਜਿਹੜੇ ਤੁਹਾਡੇ ਲੀਵਰ ਦੀ ਐਨਹਾਂਸਮੈਂਟ ਦੇ ਵਿੱਚ ਕਾਫੀ ਅੱਛਾ ਕੰਮ ਕਰਦੀ ਹੈ, ਤੁਹਾਡੀ ਆਈਸਾਈਟ ਦੇ ਉੱਤੇ ਬਹੁਤ ਅੱਛਾ ਕੰਮ ਕਰਦੀ ਹੈ। ਤ੍ਰਿਫਲਾ ਦਾ ਮੈਂ ਹੁਣੀ ਜ਼ਿਕਰ ਕੀਤਾ ਹੈ। ਤ੍ਰਿਫਲਾ ਸਾਡੇ ਤਿੰਨਾਂ ਦੋਸ਼ਾਂ ਦੇ ਉੱਤੇ ਕੰਮ ਕਰਦਾ ਹੈ, ਵਾਤ, ਪਿੱਤ ਐਂਡ ਕਫ, ਤਿੰਨਾਂ ਦੋਸ਼ਾਂ ਦੇ ਉੱਤੇ। ਬਾਡੀ ਨੂੰ ਕਲੀਨ ਵੀ ਕਰਦਾ ਹੈ, ਇਮਿਊਨਿਟੀ ਨੂੰ ਵੀ ਵਧਾਉਂਦਾ ਹੈ। ਤ੍ਰਿਫਲਾ ਦਾ ਵੀ ਸੇਵਨ ਆਪਾਂ ਕਰ ਸਕਦੇ ਹਾਂ। ਐਂਡ ਉਹਦੇ ਨਾਲ ਨਾਲ ਆਪਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਟ੍ਰੀਟਮੈਂਟਸ ਦੀ, ਕਈ ਲੋਕੀ ਇਹ ਕਹਿੰਦੇ ਆ ਕਿ ਆਯੁਰਵੇਦ ਦੇ ਵਿੱਚ ਟ੍ਰੀਟਮੈਂਟ ਕਿੱਦਾਂ ਦੇ ਹੁੰਦੇ ਨੇ। ਜੜੀ ਬੂਟੀਆਂ ਦੇ ਨਾਲ ਤਾਂ ਹੁੰਦਾ ਹੀ ਹੈ, ਲੇਕਿਨ ਉਹਦੇ ਨਾਲ ਨਾਲ ਆਪਾਂ ਪੰਚਕਰਮਾ ਥੈਰੇਪੀਆਂ ਦਾ ਵੀ ਸਹਾਰਾ ਲੈ ਸਕਦੇ ਹਾਂ। ਪੰਚਕਰਮਾ ਦੇ ਵਿੱਚ ਅਸੀਂ ਬਾਡੀ ਮਸਾਜ ਕਰਾ ਸਕਦੇ ਹਾਂ, ਸਟੀਮ ਲੈ ਸਕਦੇ ਹਾਂ, ਜਿਹਦੇ ਨਾਲ ਸਾਡੇ ਬਾਡੀ ਦੇ ਵਿੱਚੋਂ ਗੰਦਗੀ ਪਸੀਨੇ ਦੇ ਰਸਤੇ ਚੋਂ ਬਾਹਰ ਆਉਂਦੀ ਹੈ, ਬਾਡੀ ਡੀਟੌਕਸ ਹੁੰਦੀ ਹੈ ਸਾਡੀ। ਉਹਦੇ ਨਾਲ ਨਾਲ ਬਸਤੀ ਚਿਕਿਤਸਾ ਕੀਤੀ ਜਾਂਦੀ ਹੈ, ਮੈਡੀਕੇਟਿਡ ਆਇਲ ਦਾ ਅਨੀਮਾ ਦਿੱਤਾ ਜਾਂਦਾ ਲੈਟਰਿੰਗ ਵਾਲੇ ਰਸਤੇ ਚੋਂ, ਜਿਹਦੇ ਨਾਲ ਸਾਡਾ ਜਿਹੜਾ ਲੈਟਰਿੰਗ ਵਾਲੇ ਰਸਤੇ ਚੋਂ ਜਿੰਨਾ ਵੀ ਇੰਡਾਈਜੈਸ਼ਨ ਆ, ਜਿਹੜੇ ਕਬਜ਼ ਰਹਿੰਦੀ ਜਿਨ੍ਹਾਂ ਨੂੰ, ਉਹ ਕਿਉਰ ਹੁੰਦੀ ਹੈ, ਜਿਹਦੇ ਨਾਲ ਸਾਡਾ ਪੇਟ ਹਲਕਾ ਹੋਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ। ਐਂਡ ਉਹਦੇ ਨਾਲ ਨਾਲ ਅਸੀਂ ਵਿਰੇਚਨ ਚਿਕਿਤਸਾ ਕਰਦੇ ਹਾਂ। ਵਿਰੇਚਨ ਹੁੰਦਾ ਹੈ ਬਾਡੀ ਨੂੰ ਡੀਟੌਕਸ ਕਰਨਾ, ਜਿਹਦੇ ਵਿੱਚ ਅਸੀਂ ਲੂਜ਼ ਮੋਸ਼ਨ ਲਗਵਾਉਂਦੇ ਹਾਂ। ਉਹਦੇ ਨਾਲ ਵੀ ਬਾਡੀ ਦੀ ਕਲੀਨਜ਼ਿੰਗ ਹੁੰਦੀ ਹੈ ਤੇ ਬਾਡੀ ਹਲਕੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਪੇਟ ਦੇ ਸੰਬੰਧੀ ਰੋਗ ਜਿਹੜਾ ਆ ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ, ਫੈਟੀ ਲੀਵਰ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਫੈਟੀ ਲੀਵਰ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ ਜੀ। ਸੋ ਡਾਕਟਰ ਸਾਹਿਬ ਨੇ ਬਹੁਤ ਸਹੀ ਤਰੀਕੇ ਨਾਲ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੱਸੀਆਂ, ਟਿਪਸ ਦੱਸੀਆਂ ਕਿ ਖਾਣਾ ਜ਼ਰੂਰਤ ਤੋਂ ਜ਼ਿਆਦਾ ਨਾ ਖਾਓ, excess of everything is bad. ਠੀਕ ਹੈ, ਖਾਣੇ ਦਾ ਲੈਵਲ ਤੁਸੀਂ ਆਪਣਾ ਸਹੀ ਕਰੋ, ਉਸ ਤੋਂ ਬਾਅਦ ਸਿੰਪਟਮਸ ਅਗਰ ਤੁਹਾਨੂੰ ਕੁਝ ਵੀ ਨਜ਼ਰ ਆਉਂਦੇ ਨੇ, ਉਸ ਚੀਜ਼ ਨੂੰ ਕੰਟਰੋਲ ਕਰੋ ਔਰ ਇਹ ਸਾਰੀਆਂ ਚੀਜ਼ਾਂ ਛੋਟੀਆਂ-ਛੋਟੀਆਂ ਫੋਲੋ ਕਰਕੇ ਕਿਤੇ ਨਾ ਕਿਤੇ ਅਸੀਂ ਬਹੁਤ ਹੱਦ ਤੱਕ ਬਚ ਸਕਦੇ ਹਾਂ। ਡਾਕਟਰ ਸਾਹਿਬ, ਮੈਂ ਚਾਹਾਂਗੀ ਕਿ ਤੁਸੀਂ ਸਾਡੇ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਜ਼ਰੂਰ ਦਿਓ, ਜਿਨ੍ਹਾਂ ਨੂੰ ਡਾਇਗਨੋਸ ਹੋ ਚੁੱਕਾ ਹੈ ਜਾਂ ਜਿਨ੍ਹਾਂ ਨੂੰ ਸਿੰਪਟਮਸ ਮਿਲ ਰਹੇ ਨੇ ਥੋੜੇ ਬਹੁਤ, ਉਹਨਾਂ ਲਈ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਕਿਸ ਤਰ੍ਹਾਂ ਇਸ ਫੈਟੀ ਲੀਵਰ ਵਰਗੀ ਪ੍ਰੋਬਲਮ ਤੋਂ ਉਹ, ਜਿਹਨੂੰ ਕਹਿੰਦੇ ਨੇ ਨਾ, ਜਿੱਤ ਸਕਦੇ ਨੇ? ਕੀ ਮੈਸੇਜ ਦੇਣਾ ਚਾਹੋਗੇ?
ਦੇਖਿਓ, ਮੈਂ ਮੈਸੇਜ ਤਾਂ ਸਭ ਤੋਂ ਪਹਿਲੇ ਯੰਗਸਟਰਸ ਨੂੰ, ਆਪਾਂ ਸਭ ਤੋਂ ਪਹਿਲੇ ਨੰਬਰ ਯੰਗਸਟਰਸ ਦੀ ਗੱਲ ਕਰਦੇ ਹਾਂ। ਯੰਗਸਟਰਸ ਜਿਹੜੇ ਨੇ ਉਹ ਜਿਮ ਦੇ ਵਿੱਚ ਬਲੈਕ ਕਾਫੀ ਦਾ ਬਹੁਤ ਇਸਤੇਮਾਲ ਕਰਦੇ ਨੇ। ਉਹ ਕਹਿੰਦੇ ਨੇ ਕਿ ਬਲੈਕ ਕਾਫੀ ਆਪਾਂ ਲਵਾਂਗੇ ਤਾਂ ਸਾਡਾ ਲੀਵਰ ਡਿਟੌਕਸ ਹੁੰਦਾ ਰਹੇਗਾ। ਲੇਕਿਨ ਬਲੈਕ ਕਾਫੀ ਜਿਨ੍ਹਾਂ ਦੇ ਬਾਡੀ ਦੇ ਵਿੱਚ ਐਕਸੈਸਿਵ ਹੀਟ ਪਹਿਲੇ ਤੋਂ ਹੀ ਹੈ, ਉਹਨੂੰ ਬਲੈਕ ਕਾਫੀ ਨਹੀਂ ਲੈਣੀ ਚਾਹੀਦੀ ਹੈ। ਜੇ ਤੁਹਾਡੀ ਬਾਡੀ ਦੇ ਵਿੱਚ ਹੀਟ ਹੈ, ਉਹ ਬਲੈਕ ਕਾਫੀ ਦੇ ਨਾਲ ਤੁਸੀਂ ਉਹਦੇ ਵਿੱਚ ਅੱਧਾ ਚਮਚ ਜਾਂ ਇੱਕ ਚਮਚ ਦੇਸੀ ਘੀ ਦਾ ਜ਼ਰੂਰ ਪਾ ਕੇ ਤੁਸੀਂ ਗਰਮ ਪਾਣੀ ਦੇ ਵਿੱਚ ਸੇਵਨ ਖਾਲੀ ਪੇਟ ਕਰਨਾ ਹੈ। ਇਹ ਤੁਸੀਂ ਡੇਲੀ ਯੂਜ਼ ਦੇ ਵਿੱਚ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਫੈਟ ਬਰਨ ਤਾਂ ਹੋਏਗੀ ਹੋਏਗੀ, ਲੀਵਰ ਦੀ ਵੀ ਫੈਟ ਬਰਨ ਹੋਏਗੀ, ਪਲੱਸ ਤੁਹਾਡੇ ਬਾਡੀ ਦੇ ਵਿੱਚ ਲੁਬਰੀਕੇਸ਼ਨ ਵੀ ਜਾਏਗੀ, ਜਿਹੜੇ ਤੁਹਾਡੇ ਜੁਆਇੰਟਸ ਦੀ ਹੈਲਥ ਦੇ ਉੱਤੇ ਵੀ ਅੱਛਾ ਕੰਮ ਕਰੇਗੀ। ਦੂਸਰੇ ਨੰਬਰ ਤੇ ਅਗਰ ਆਪਾਂ ਗੱਲ ਕਰੀਏ, ਜਿਹੜੇ ਓਲਡ ਏਜ ਪੇਸ਼ੈਂਟਸ ਨੇ, ਜਿਹੜੇ ਬਜ਼ੁਰਗ ਨੇ ਸਾਡੇ ਘਰ ਦੇ ਵਿੱਚ ਜਿਹੜੇ ਬੈਠੇ ਨੇ, ਉਹਨਾਂ ਨੂੰ ਜਿਹੜੀ ਲੀਵਰ ਡਿਟੌਕਸੀਫਿਕੇਸ਼ਨ ਦੇ ਲਈ ਰਾਤ ਨੂੰ ਇੱਕ ਚਮਚ ਜੀਰਾ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਭੇ ਕੇ ਰੱਖਣ, ਸਵੇਰੇ ਉੱਠਣ, ਉਸ ਪਾਣੀ ਨੂੰ ਉਹ ਬੋਇਲ ਕਰਨ ਚੰਗੇ ਤਰੀਕੇ ਦੇ ਨਾਲ, ਦੋ ਚਾਰ ਬੂੰਦਾਂ ਜਾਂ ਦੋ ਚਾਰ ਚਮਚ ਨਿੰਬੂ ਦੇ ਰਸ ਦੇ ਉਹਦੇ ਵਿੱਚ ਪਾ ਕੇ ਮਿਕਸ ਕਰਕੇ ਉਹਨੂੰ ਤੁਸੀਂ ਡੇਲੀ ਸਵੇਰੇ ਖਾਲੀ ਪੇਟ ਕੰਜ਼ਿਊਮ ਕਰ ਸਕਦੇ ਹੋ, ਜਿਹੜੇ ਤੁਹਾਡੇ ਲੀਵਰ ਸੈਲਸ ਨੂੰ ਰਿਪੇਅਰ ਕਰਦੇ ਨੇ, ਤੁਹਾਡੇ ਲੀਵਰ ਨੂੰ ਡਿਟੌਕਸ ਕਰਦੇ ਨੇ ਤੇ ਤੁਹਾਨੂੰ ਅੱਛੇ ਰਿਜ਼ਲਟਸ ਮਿਲਦੇ ਨੇ। ਯੰਗਸਟਰਸ ਦੇ ਵਿੱਚੋਂ ਕੁਝ ਇਦਾਂ ਦੇ ਯੰਗਸਟਰਸ ਵੀ ਨੇ ਜਿਹੜੇ ਸਕਿਨ ਹੈਲਥ ਲਈ ਕਹਿੰਦੇ ਨੇ ਕਿ ਸਾਨੂੰ ਲੀਵਰ ਦੀ ਪ੍ਰੋਬਲਮ ਹੈ, ਪਲੱਸ ਆਪਾਂ ਸਕਿਨ ਨੂੰ ਗਲੋ ਕਰਨਾ ਚਾਹੁੰਦੇ ਆ। ਉਹਦੇ ਲਈ ਆਂਵਲੇ ਦੇ ਸ਼ਾਟਸ, ਆਂਵਲਾ ਤੁਸੀਂ ਡੇਲੀ ਸਵੇਰੇ ਬੋਇਲ ਕਰੋ, ਉਹਨੂੰ ਉਹਦਾ ਜੂਸ ਵੀ ਕੱਢ ਸਕਦੇ ਹੋ ਜਾਂ ਰਾਅ ਆਂਵਲਾ ਤੁਸੀਂ ਖਾ ਵੀ ਸਕਦੇ ਹੋ, ਐਂਡ ਉਹੀ ਪਾਣੀ ਜਿਹੜਾ ਤੁਸੀਂ ਬੋਇਲ ਕੀਤਾ ਜਿਹਦੇ ਵਿੱਚ ਆਂਵਲੇ ਨੂੰ ਤੁਸੀਂ, ਉਹ ਤੁਸੀਂ ਪਾਣੀ ਪੀ ਵੀ ਸਕਦੇ ਹੋ। ਉਹ ਡਾਇਰੈਕਟ ਵਿਟਾਮਿਨ ਸੀ ਸੋਰਸ ਤੁਹਾਡੇ ਬਾਡੀ ਦੇ ਅੰਦਰ ਜਾਏਗਾ, ਜਿਹੜੇ ਤੁਹਾਡੇ ਸਕਿਨ ਦੀ ਹੈਲਥ ਦੇ ਉੱਤੇ, ਤੁਹਾਡੇ ਸਕਿਨ ਦੇ ਗਲੋ ਦੇ ਉੱਤੇ ਬਹੁਤ ਅੱਛਾ ਕੰਮ ਕਰੇਗਾ ਤੇ ਤੁਹਾਨੂੰ ਹੈਲਦੀ ਰੱਖੇਗਾ।
ਬਿਲਕੁਲ, ਮੈਨੂੰ ਲੱਗਦਾ ਡਾਕਟਰ ਸਾਹਿਬ ਨੇ ਜਿੰਨੀਆਂ ਟਿਪਸ ਦਿੱਤੀਆਂ, ਨਾ ਕੇਵਲ ਫੈਟੀ ਲਿਵਰ ਲਈ ਬਟ ਇਸ ਦੇ ਨਾਲ ਨਾਲ ਸਕਿਨ ਲਈ ਔਰ ਬਹੁਤ ਸਾਰੀ ਹੋਰ ਬਿਮਾਰੀਆਂ ਲਈ ਵੀ ਯੂਜ਼ਫੁਲ ਹੋ ਸਕਦੀ ਹੈ। ਡਾਕਟਰ ਸਾਹਿਬ, ਤੁਸੀਂ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਸਾਰੇ ਦਰਸ਼ਕਾਂ ਨੂੰ ਦਿੱਤੀ। ਤੁਸੀਂ ਕੀਮਤੀ ਸਮੇਂ ਕੱਢ ਕੇ ਆਏ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you very much ਜੀ।
ਤੇ ਤੁਹਾਡੇ ਸਾਰਿਆਂ ਦੇ ਨਾਲ ਕਰਾਂਗੇ ਫਿਰ ਅਗਲੇ ਹਫਤੇ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।
ਨਮਸਕਾਰ।